ਇੰਡੀਆ ਨੂੰ ਦਿੱਤਾ ਏ ਜਵਾਬ ਤੁੰਨ ਕੇ, ਮਾਰਿਆ ਏ ਇਹਨਾਂ ਨੂੰ ਚੁਣ ਚੁਣ ਕੇ।
ਲੇਕਿਨ ਜੋ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੋਈ ਗਾਣਾ ਸਟੇਜ ਤੇ ਗਾ ਗਾ ਕੇ ਸਾਨੂੰ ਇਹ ਦਿਖਾ ਰਿਹਾ ਕਿ ਮੂੰਹ ਤੋੜ ਜਵਾਬ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਇਹ ਤਾਂ ਗੱਲਾਂ ਨੇ, ਕਦੇ ਨਾ ਕਦੇ ਹੱਥਾਂ ਪੁੱਜੇ ਤੂੰ ਕੋੜੀ, ਉਹ ਹਿਸਾਬ ਹੈ। ਕਦੇ ਨਾ ਕਦੇ ਹੱਥਾਂ ਪੁੱਜੇ ਤੂੰ ਕੋੜੀ, ਕਦੇ ਨਾ ਕਦੇ ਹੱਥਾਂ ਪੁੱਜੇ ਤੂੰ ਕੋੜੀ, ਕਦੇ ਨਾ ਕਦੇ ਹੱਥਾਂ ਪੁੱਜੇ ਤੂੰ ਕੋੜੀ।
ਮੋਦੀ ਦੀ ਦਿੱਤੀ ਅਸੀਂ ਮੰਜੀ ਐਸੀ ਠੋਕ, ਅਮਰੀਕਾ ਨੂੰ ਕਹਿੰਦਾ ਓਏ ਰੋਕ ਹੁਣ ਰੋਕ।
ਇਹ ਤਾਂ ਇਹ ਤਾਂ ਜਾ ਕੇ ਅਮਰੀਕਾ ਦੇ ਪੈਰਾਂ 'ਚ ਡਿੱਗ ਗਿਆ ਕਿ ਮੈਨੂੰ ਬਚਾ ਲਓ। ਉੱਥੇ ਉੱਥੇ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਇਹ ਤਾਂ ਇਹਨੂੰ ਚਾਰ ਦਿਨ 'ਚ ਚਰਨ ਚਵਾਤੇ, ਇਹਨੂੰ ਪਤਾ ਲੱਗ ਜਾਣਾ ਸੀ ਕਿ ਇੰਡੀਆ ਕੀ ਚੀਜ਼ ਹੈ।
ਸੋਸ਼ਲ ਮੀਡੀਆ ਤੋਂ ਹੀ ਮੈਂ ਇੱਕ ਗੱਲ ਇਹ ਵੀ ਕਰਨਾ ਚਾਹੂੰਗੀ ਕਿ ਪਾਕਿਸਤਾਨ ਨੇ ਇੰਨੀਆਂ ਜੰਗਾਂ ਤਾਂ ਲੜੀਆਂ ਹੀ ਨਹੀਂ, ਜਿੱਤੀਆਂ ਹੀ ਨਹੀਂ, ਤੇ ਮੈਡਲ ਵਾਲੇ ਜਿਹੜੇ ਪੋਸਟਰ ਆ ਰਹੇ ਉਹਨੂੰ ਕਿਵੇਂ ਦੇਖ? ਬਲ ਨਾਲ ਨਹੀਂ ਜਿੱਤ ਸਕਦੇ।
ਨਾ ਬਲ ਨਾਲ ਕੀ ਮੈਡਮ, ਦੇਖੋ ਹੁਣ ਹਰ ਮੁਸਲਮਾਨ ਅੱਤਵਾਦੀ ਨਹੀਂ ਹੈਗਾ, ਪਰ ਹਰ ਅੱਤਵਾਦੀ ਮੁਸਲਮਾਨ ਕਿਉਂ ਹੈ?
ਨਹੀਂ, ਛਲ ਤਾਂ ਕਰਦੇ ਪਏ ਆ।
ਇਹਦੇ ਜਵਾਬ ਚਾਹੀਦਾ ਵਾ। ਤਿਰਾਨਵੇਂ ਹਜ਼ਾਰ ਫੌਜੀਆਂ ਨੇ ਸਰੈਂਡਰ ਕੀਤਾ ਸੀ ਪਾਕਿਸਤਾਨ ਨੇ, ਇੰਡੀਆ ਦੇ ਦਰਿਆ ਦੇ ਸੀ, ਉਹਨਾਂ ਨੇ ਫਿਰ ਵਾਪਸ ਭੇਜਿਆ। ਦੇਖੋ,
ਅੱਜ ਆਪਣਾ ਇੱਕ ਫੌਜੀ ਲਾਣ ਲਈ ਕੀ ਕੁਝ ਦੇਣਾ ਚਾਹੋ?
ਮੈਂ ਇਹੀ ਕਹਿੰਦਾ, ਇਹ ਮੈਂ ਪਹਿਲੇ ਫਿਰ ਕਹਿੰਦਾ ਵੀ ਨਮਕ ਹਰਾਮ ਮੈਡਮ, ਇਹ ਨਮਕ ਹਰਾਮ ਨੇ ਪਾਕਿਸਤਾਨੀ। ਔਰ ਮੈਂ ਤਾਂ ਪਾਕਿਸਤਾਨ ਕਹਾਂਗਾ ਸਾਡਾ ਨਾ ਰੀਸ ਕਰ, ਜੇ ਅੱਜ ਪਾਕ ਹਿੰਦੁਸਤਾਨ ਤਰੱਕੀ ਕਰ ਰਿਹਾ, ਤੂੰ ਵੀ ਕਰ, ਤੂੰ ਵੀ ਆਪਣੇ ਆਪਣੇ ਅੱਤਵਾਦ ਖਤਮ ਕਰ, ਆਪਣੇ ਗੈਂਗਸਟਰ ਖਤਮ ਕਰ, ਖਾਲਿਸਤਾਨ ਮੂਵਮੈਂਟ ਖਤਮ ਕਰ, ਫਿਰ ਦੇਖ ਤੇਰਾ ਦੇਸ਼ ਤਰੱਕੀ ਕਰਦਾ ਹੀ ਕਰਦਾ, ਕਿਉਂਕਿ ਅਵਾਮ ਅਵਾਮ ਚਾਹੁੰਦੀ ਖੁਸ਼ਹਾਲੀ।
ਸਾਡੀ ਜ਼ਿੰਦਗੀ ਮਰਨ ਤੋਂ ਬਾਅਦ ਸ਼ੁਰੂ ਹੁੰਦੀ ਹੈ, ਇਹ ਕਿਸ ਤਰ੍ਹਾਂ ਦੀ ਸਿੱਖਿਆ ਹੈ?
ਬੱਚਾ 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 ਉਹ ਕਹਿੰਦਾ ਜਿਹਦੇ ਦਿਮਾਗ ਦੇ ਵਿੱਚ ਇੱਕ ਆਤੰਕਵਾਦ ਪਾਇਆ ਜਾਂਦਾ, ਜਿਹਦੇ ਦਿਮਾਗ ਦੇ ਵਿੱਚ ਇੱਕ ਪਾਇਆ ਜਾਂਦਾ ਕਿ ਅਸੀਂ ਜਿਹੜਾ ਇੰਡੀਆ ਇਹ ਕਾਫਰ ਨੇ, ਇਹ ਸਾਡੇ ਦੁਸ਼ਮਣ ਨੇ, ਉਹਨਾਂ ਦੇ ਦਿਮਾਗ 'ਚ ਇਹ ਉਹ ਬੱਚੇ ਨੇ।
ਬਿਲਕੁਲ ਬਿਲਕੁਲ।
ਮੈਂ ਤਾਂ ਮੋਦੀ ਸਾਹਿਬ ਦੀ ਗੱਲ ਕਹਾਂਗਾ, ਮੋਦੀ ਸਾਹਿਬ ਆਪਾਂ ਨੂੰ ਕੋਈ ਲੋੜ ਕਿਸੇ ਪਤਾ ਕਰਨ ਦੀ, ਜਿਹੜਾ ਸਾਡੇ ਨਾਲ ਖੜਾ ਹੈ ਉਹਦੇ ਨਾਲ ਅਸੀਂ ਤਾਂ ਤਾਣ ਕੇ ਖੜੇ ਹਾਂ, ਜਿਹੜੇ ਸਾਡੇ ਖਿਲਾਫ ਚੱਲੇਗਾ ਡਟ ਕੇ ਉਹਦਾ ਬਾਈਕਾਟ ਹੋਏਗਾ। ਪੂਰੇ ਇੰਡੀਆ ਨੂੰ ਮੈਂ ਕਹਾਂਗਾ ਟੋਟਲ ਬਾਈਕਾਟ ਕੀਤਾ ਜਾਵੇ, ਤੁਰਕੀ ਨਾਲ ਬਾਈਕਾਟ ਕੀਤਾ ਜਾਵੇ, ਕੋਈ ਇਹਨਾਂ ਵਪਾਰ ਨਹੀਂ ਕਰਨਾ, ਚੀਨ ਨਾਲ ਅਸੀਂ ਕੋਈ ਵਪਾਰ ਨਹੀਂ ਕਰਨਾ, ਜਿਹੜੇ ਸਾਡੇ ਖਿਲਾਫ ਨੇ ਉਹਦਾ ਟੋਟਲ ਬਾਈਕਾਟ ਹੈ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines24. ਬੀਤੇ ਦਿਨ ਇੰਡੀਆ ਪਾਕਿਸਤਾਨ ਕਨਫਲਿਕਟ ਦੇ ਦੌਰਾਨ ਕਈ ਵੀਡੀਓ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੀ ਹੈ, ਕਈ ਤਰ੍ਹਾਂ ਦੇ ਸਵਾਲ ਜਨਤਾ ਦੇ ਮਨ ਦੇ ਵਿੱਚ ਵੀ ਆ ਰਹੇ ਨੇ। ਸ਼ਿਵ ਸੈਨਿਕਾਂ ਦੀ ਵੀਡੀਓ ਵੀ ਜਦ ਇੰਡੀਆ ਪਾਕਿਸਤਾਨ ਦੇ ਵਿਚਾਲੇ ਜੰਗ ਦੀ ਖਬਰ ਆਈ ਸੀ ਉਸ ਤੋਂ ਬਾਅਦ ਦੇਖਣ ਨੂੰ ਮਿਲੀ ਸੀ, ਜਿਸ ਦੇ ਵਿੱਚ ਕਿਸੇ ਨੇ ਇਹ ਕਹਿਤਾ ਕਿ ਸਾਡੇ ਤੇ ਬੰਬ ਲਾ ਕੇ ਸਾਨੂੰ ਪਾਕਿਸਤਾਨ ਭੇਜ ਦਿਓ, ਅਸੀਂ ਪਾਕਿਸਤਾਨ ਨੂੰ ਸਬਕ ਸਿਖਾ ਦਾਂਗੇ। ਉੱਥੇ ਹੀ ਦੂਜੇ ਪਾਸੇ ਪਾਕਿਸਤਾਨ ਦੀ ਨਿੰਦਾ ਕਰਦੇ ਹੋਏ ਵੀ ਕਈ ਵੀਡੀਓ ਤੁਸੀਂ ਸੁਣ ਚੁੱਕੇ ਹੋ। ਫਿਲਹਾਲ ਕਈ ਗਾਣੇ, ਕਈ ਮੁੱਦਿਆਂ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਆਪਾਂ ਕਹਿ ਸਕਦੇ ਸਾਈਬਰ ਅਟੈਕ ਵੀ ਇੰਡੀਆ ਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਰਾਸ਼ਟਰੀ shiv sena ਸੰਘ ਦੇ ਪ੍ਰੈਜ਼ੀਡੈਂਟ ਰਾਹੁਲ ਦੂਆ ਜੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਗੱਲਬਾਤ ਕਰਾਂਗੇ, ਫਿਰ ਜਾਣਦੇ ਉਹਨਾਂ ਦੇ ਕੀ ਵਿਚਾਰ ਨੇ। ਬਹੁਤ ਬਹੁਤ ਜੈ ਸ਼੍ਰੀ ਰਾਮ ਸਰ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ।
ਆਪਾਂ ਜੇ ਗੱਲ ਕਰੀਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਮਾਹੌਲ ਡੇ ਬਾਈ ਡੇ ਖਰਾਬ ਹੀ ਨਜ਼ਰ ਆਇਆ। ਇੰਡੀਆ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੰਡੀਆ ਨੂੰ ਇੱਕ ਰੇਕ ਵੀ ਨਹੀਂ ਆਈ, ਮਤਲਬ ਕਹਿ ਸਕਦੇ ਕਿ ਉਹਨੂੰ ਕੋਈ ਖਰੋਚ ਵੀ ਨਹੀਂ ਆਈ। ਪਾਕਿਸਤਾਨ ਦਾ ਕਿਹਾ ਜਾ ਰਿਹਾ ਸੀ ਕਿ ਤਹਿਸ ਨਹਿਸ ਮਾਹੌਲ ਕਰ ਦਿੱਤਾ ਗਿਆ। ਲੇਕਿਨ ਜੋ ਵੀਡੀਓਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕੋਈ ਗਾਣਾ ਸਟੇਜ ਤੇ ਗਾ ਗਾ ਕੇ ਸਾਨੂੰ ਇਹ ਦਿਖਾ ਰਿਹਾ ਕਿ <laughs> ਮੂੰਹ ਤੋੜ ਜਵਾਬ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਇਹ ਤਾਂ ਗੱਲਾਂ ਨੇ, ਕਦੇ ਨਾ ਕਦੇ ਹੱਥ ਨਾਲ ਪੁੱਜੇ ਤੂੰ ਕੋੜੀ, ਉਹ ਹਿਸਾਬ ਹੈ। ਇਹ ਤਾਂ ਸਾਰੀ ਦੁਨੀਆ ਜਾਣਦੀ, ਵਰਲਡ ਜਾਣਦਾ ਵੈ ਕਿ ਪਾਕਿਸਤਾਨ ਦਾ ਕੀ ਹਾਲ ਹੋਇਆ।
ਜੀ।
ਸਾਡੇ ਦੇਸ਼ ਦੀ ਜਿਹੜੀ ਜਿਹੜੀ ਸੋਲਾਂ ਲੱਖ ਸਾਡੀ ਜਿਹੜੀ ਫੌਜ ਹੈ, ਉਹਨਾਂ ਨੇ ਆਪਣਾ ਦਮ ਖਮ ਦਿਖਾਤਾ। ਮੋਦੀ ਸਾਹਿਬ ਨੇ ਜੇ ਛਪੰਜਾ ਇੰਚ ਸੀਨਾ ਕਿਹਾ ਤਾਂ ਛਪੰਜਾ ਸੀਨਾ ਦਿਖਾਤਾ ਉਹਨਾਂ ਨੇ ਕਿ ਛਪੰਜਾ ਇੰਚ ਸੀਨਾ ਕੀ ਹੁੰਦਾ ਵੈ। ਮੋਦੀ ਸਾਹਿਬ ਨੇ ਤਾਕਤ ਦਿਖਾ ਦਿੱਤੀ। ਲੋਕ ਜਿਹੜੇ ਕੱਲ੍ਹ ਤੱਕ ਗੱਲਾਂ ਕਰਦੇ ਸੀ ਕਿ ਦੂਜੇ ਦਿਨ ਮੋਦੀ ਸਾਹਿਬ ਬਾਹਰ ਜਾਂਦੇ, ਦੂਜੇ ਦਿਨ ਮੋਦੀ ਸਾਹਿਬ ਫੋਰਨ ਟ੍ਰਿਪ ਲਗਾਉਂਦੇ ਨੇ, ਉਹ ਕੋਈ ਘੁੰਮਣ ਨਹੀਂ ਜਾਂਦੇ ਸੀ, ਕੋਈ ਫੈਮਿਲੀ ਨਾਲ ਜਾਂ ਕੋਈ ਐਸ਼ ਪ੍ਰਸਤੀ ਕਰਨ ਜਾਂਦੇ ਸੀ, ਉਹ ਦੇਸ਼ ਦੇ ਆਪਣੇ ਸੈੱਟ ਕਰਨ ਜਾਂਦੇ ਸੀ, ਦੇਸ਼ ਦੀ ਇਕਨੋਮੀ ਸੈੱਟ ਕਰਨ ਜਾਂਦੇ ਸੀ ਔਰ ਆਪਣੀ ਤਾਕਤ ਦਿਖਾਉਣ ਜਾਂਦੇ ਸੀ। ਜਿਹੜੇ ਦਸ ਸਾਲ ਗਿਆਰਾਂ ਸਾਲ ਦੇ ਵਿੱਚ ਉਹਨਾਂ ਨੇ ਦੇਸ਼ ਵਾਸਤੇ ਜੋ ਕਰ ਲਿਆ, ਜੋ ਉਹਨਾਂ ਨੇ ਡਿਫੈਂਸ ਵਾਸਤੇ ਜੋ ਕਰ ਲਿਆ, ਅੱਜ ਤਾਕਤ ਦਿਖਾ ਦਿੱਤੀ ਉਹਨਾਂ ਨੇ ਕਿ ਬਸ ਕੀ ਕਹਿੰਦੇ ਨਾ ਕਿ ਚੌਥਾ ਚੌਥਾ ਵਰਲਡ ਦੀ ਚੌਥੀ ਪਾਵਰ ਹੈਗੀ ਹੈ, ਆ ਚੌਥੀ ਪਾਵਰ ਦਿਖਾ ਦਿੱਤੀ। ਮੈਂ ਕਹਿੰਦਾ ਅਮਰੀਕਾ ਔਰ ਚਾਈਨਾ ਨੂੰ ਨਹੀਂ ਇਸ ਪਤਾ ਸੀ ਕਿ ਕਿਆ ਅਮਰੀਕਾ ਕੀ ਕੀ ਹੈਗਾ ਵੈ। ਚਾਈਨਾ ਦੀ ਜੇ ਉਹਨਾਂ ਨੇ ਪਾਕਿਸਤਾਨ ਨੇ ਚਾਈਨਾ ਕੋਲ ਜੇ ਮੰਗ ਕੇ ਮੰਗਦਿਆਂ ਤਾਂ ਹਥਿਆਰ ਜਿਹੜੇ ਲਏ, ਉਹ ਜਿਹੜੇ ਉਹਨਾਂ ਨੇ ਸਾਡੇ ਤੇ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਹਥਿਆਰਾਂ ਨੇ ਤਾਂ ਉਹਦੇ ਮੂੰਹ ਤੋਂ ਜਵਾਬ ਦਿੱਤਾ। ਉਹਨਾਂ ਨੇ ਘਰੋਂ ਨਿਕਲਦੇ ਹੀ ਚੱਕ ਕੇ ਕੁਛ ਕੇ ਪਰੇ ਮਾਰਿਆ। ਉਹ ਤੇ ਲਾਈਵ ਦੇਖਿਆ। ਹੁਣ ਤੇ ਸੋਸ਼ਲ ਮੀਡੀਆ ਜ਼ਮਾਨਾ ਵਾ, ਹਰ ਚੀਜ਼ ਲਾਈਵ ਚੱਲਦੀ ਹੈ, ਵੀਡੀਓਗ੍ਰਾਫੀ ਨਾਲ ਚੱਲਦੀ ਹੈ, ਸਭ ਨੇ ਦੇਖਿਆ, ਇਹਦੇ ਵਿੱਚ ਕੋਈ ਚੀਜ਼ ਛੁਪਾਉਣ ਵਾਲੀ ਨਹੀਂ ਹੈ।
ਸੋਸ਼ਲ ਮੀਡੀਆ ਤੋਂ ਹੀ ਮੈਂ ਇੱਕ ਗੱਲ ਇਹ ਵੀ ਕਰਨਾ ਚਾਹੂੰਗੀ ਕਿ ਪਾਕਿਸਤਾਨ ਨੇ ਇੰਨੀਆਂ ਜੰਗਾਂ ਤਾਂ ਲੜੀਆਂ ਹੀ ਨਹੀਂ, ਜਿੱਤੀਆਂ ਹੀ ਨਹੀਂ, ਤੇ ਮੈਡਲ ਵਾਲੇ ਜਿਹੜੇ ਪੋਸਟਰ ਆ ਰਹੇ ਉਹਨੂੰ ਕਿਵੇਂ ਦੇਖਦੇ
ਦੇਖੋ, ਉਹ ਤੋਂ ਪਹਿਲਾਂ ਕਿਹਾ ਨਾ, ਉਹਨਾਂ ਨੇ ਆਪਣੀ ਆਵਾਮ ਜਿਹੜੀ ਉਹਨਾਂ ਦੀ ਜਨਤਾ ਵਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਜਾਂ ਜਿਹੜੇ ਕੁਝ ਗਰੀਬ ਤਬਕੇ ਜਿੱਥੇ ਸੋਸ਼ਲ ਮੀਡੀਆ ਲਾਈਵ ਮੀਡੀਆ ਨਹੀਂ ਜਾ ਰਹੀ, ਉਹਨਾਂ ਨੂੰ ਦਿਖਾਉਣ ਵਾਸਤੇ, ਵਾਹ ਵਾਹ ਲੁੱਟਣ ਵਾਸਤੇ ਕਿ ਅਸੀਂ ਇੰਡੀਆ ਨੂੰ ਮੂੰਹ ਤੋੜ ਜਵਾਬ ਦੇ ਦਿੱਤਾ, ਅਸੀਂ ਇੰਡੀਆ ਨੂੰ ਹਰਾ ਦਿੱਤਾ, ਅਸੀਂ ਇੰਡੀਆ ਨੂੰ ਚਾਰ ਵਾਰ ਹਰਾ ਦਿੱਤਾ। ਇਹ ਤਾਂ ਸਾਰਾ ਦੁਨੀਆ ਜਾਣਦੀ, ਵਰਲਡ ਜਾਣਦਾ ਕਿ ਇੰਡੀਆ ਦੀ ਜੁੱਤੀਆਂ ਖਾਧੀਆਂ ਨੇ ਕਿ ਇਹਨਾਂ ਨੇ ਜੁੱਤੀਆਂ ਮਾਰੀਆਂ ਨੇ। ਇਹਨਾਂ ਦੀ ਤਾਕਤ ਹੈਗੀ ਹੈ। ਤੁਸੀਂ ਦੱਸੋ, ਸਾਡੇ ਉਹਨਾਂ ਕੋਲ ਪੰਜ ਲੱਖ ਛੇ ਲੱਖ ਉਹਨਾਂ ਕੋਲ ਉਹਨਾਂ ਫੌਜ ਹੈ, ਸਾਡਾ ਸੋਲਾਂ ਲੱਖ ਫੌਜ ਹੈਗੀ ਹੈ, ਉਹ ਸਾਡਾ ਕਿੱਥੇ ਮੁਕਾਬਲਾ ਕਰਨਗੇ? ਫਿਰ ਦੂਜੇ ਪਾਸੇ ਆ ਰਹੇ ਹੋ ਜੀ, ਜੇ ਇਕਨੋਮੀ ਤੇ ਤਾਂ ਵੀ ਸਟਰੋਂਗ ਬੈਠੇ ਆ, ਦੂਜੇ ਪਾਸੇ ਡਿਫੈਂਸ ਵਿੱਚ ਤਾਂ ਵੀ ਸਟਰੋਂਗ ਬੈਠੇ ਆ। ਇੱਕ ਸੌ ਚਾਲੀ ਕਰੋੜ ਇੱਕ ਸੌ ਚਾਲੀ ਕਰੋੜ ਦੀ ਜਨਸੰਖਿਆ ਸਾਡੇ ਕੋਲ ਹੈਗੀ ਆ, ਉਹ ਪੈਂਤੀ ਕਰੋੜ ਚਾਲੀ ਕਰੋੜ ਦੀ ਆਬਾਦੀ ਲੈ ਕੇ ਬੈਠਾ ਹੈ, ਸਾਡੇ ਕਿੱਥੇ ਮੁਕਾਬਲਾ ਕਰ ਲਿਆ ਬਣ
ਹੋ? ਬਲ ਨਾਲ ਨਹੀਂ ਜਿੱਤ ਸਕਦੇ।
ਨਾ ਬਲ ਨਾਲ ਕੀ ਮੈਡਮ। ਉਹ ਦੇਖੋ ਹੁਣ ਛਲ ਤੇ ਦੇਖੋ ਨਾ, ਹੁਣ ਜੇ ਜਿਵੇਂ ਹੁਣ ਸਾਈਬਰ ਤੁਸੀਂ ਗੱਲਾਂ ਕਰ ਰਹੇ ਹੋ ਕਿ ਸੋਸ਼ਲ ਮੀਡੀਆ ਸੇ ਇੱਕ ਸਾਈਬਰ, ਉਹਨਾਂ ਪਰ ਸਾਈਬਰ ਅਟੈਕ ਕਰ ਸਕਦੇ ਆ, ਜੋ ਸੋਸ਼ਲ ਮੀਡੀਆ ਤੇ ਇੱਕ ਵਾਹ ਵਾਹ ਲੁੱਟਾਂ ਸੇ ਆਪਣੇ ਜਿਹੜੇ ਸਿੰਗਰਾਂ ਨੂੰ ਅੱਗੇ ਸ਼ੋਅ ਕਰਕੇ ਉਹ ਕਹਿ ਰਹੇ ਨੇ ਕਿ ਅਸੀਂ ਇੰਡੀਆ ਨੂੰ ਪ੍ਰਸਤ ਕਰਤਾ, ਇੰਡੀਆ ਨੂੰ ਹਰਾਤਾ, ਫਤਿਹ ਲੈ ਲਈ।
ਨਹੀਂ, ਛਲ ਤਾਂ ਕਰਦੇ ਪਏ ਆ ਨਾ। ਹੂੰ
ਇਹ ਤੇ ਮੈਡਮ ਗਾਣੇ ਨਾ ਜੋ ਮਰਜ਼ੀ ਬਣਾਈ ਹੈ, ਸਾਡਾ ਤਾਂ ਜੋ ਹੋਇਆ, ਅਸੀਂ ਜੋ ਕੀਤਾ, ਇਹ ਜੱਗ ਜ਼ਾਹਿਰ ਹੈ, ਵਰਲਡ ਨੇ ਦੇਖਿਆ ਕਿ ਹਿੰਦੁਸਤਾਨ ਨੇ ਕੀ ਕੀਤਾ ਔਰ ਆਪਣੀ ਤਾਕਤ ਦਿਖਾਈ ਹੈ। ਇਹ ਤਾਂ ਇਹ ਤਾਂ ਜਾ ਕੇ ਅਮਰੀਕਾ ਦੇ ਪੈਰਾਂ 'ਚ ਡਿੱਗ ਗਿਆ ਕਿ ਮੈਨੂੰ ਬਚਾ ਲਓ। ਉੱਥੇ ਉੱਥੇ ਪਾਕਿਸਤਾਨ ਦਾ ਪ੍ਰਧਾਨ ਮੰਤਰੀ ਇਹ ਤਾਂ ਇਹਨੂੰ ਚਾਰ ਦਿਨ ਚ ਚਰਨ ਚਵਾਤੇ, ਇਹਨੂੰ ਪਤਾ ਲੱਗ ਜਾਣਾ ਸੀ ਕਿ ਇੰਡੀਆ ਕੀ ਚੀਜ਼ ਹੈ। ਇੰਡੀਆ ਦੀ ਬਹੁਤ ਬੇਟੀਆਂ ਨੂੰ ਜੇ ਹੱਥ ਉਹਨੇ ਹੱਥ ਪਾਇਆ, ਉਹਨੇ ਸੇ ਦੂਰੋਂ ਜਾੜਿਆ ਵਾ, ਤੇ ਉਹਨੂੰ ਪਤਾ ਲੱਗ ਗਿਆ ਅਸੀਂ ਉੱਥੇ ਵਿਧਵਾ ਵੀ ਉਹਨਾਂ ਨੇ ਕਰਕੇ ਦਿਖਾਈਆਂ ਨੇ, ਸੌ ਤੋਂ ਵੱਧ ਅੱਤਵਾਦੀ ਮਾਰਿਆ ਵਾ।
ਮੈਂ ਇਸ ਗੱਲ ਦੀ ਸ਼ਲਾਘਾ ਕਰਦਾ ਆਪਣੀ ਆਪਣੀ
ਬਾਅਦ ਚ ਕਰੋੜਾਂ ਦੇ ਹਿਸਾਬ ਨਾਲ ਉਹਨਾਂ ਨੂੰ ਬਣਾ ਕੇ ਵੀ ਤਾਂ ਦੇ ਰਹੇ ਆ ਜੋ ਉਜਾੜੇ ਗਏ ਆ ਪਾਕਿਸਤਾਨ ਦੀ।
ਕਿੱਥੋਂ ਪੈਸਾ ਮੈਡਮ, ਭੁੱਖ ਮਰੀ ਪਈ ਉੱਥੇ ਤੇ ਬਸ ਪਾਕਿਸਤਾਨ 'ਚ ਭੁੱਖ ਮਰੀ ਪਈ ਹੈ।
ਦੇਖੋ ਪ੍ਰੈਜ਼ੀਡੈਂਟ ਨਹੀਂ, ਲੋਨ ਮਿਲ ਰਿਹਾ ਉਹਨਾਂ ਨੂੰ ਵਰਲਡ
ਮੈਡਮ ਜੇ ਲੋਨ ਗੱਲ ਮਿਲ ਲੋਨ ਜਿਹੜਾ ਦੇਗਾ ਉਹ ਵਾਪਸ ਕਿੱਥੋਂ ਲੇਗਾ? ਖਾਣ ਨੂੰ ਲਾਲੇ ਪਏ ਹੋਏ ਨੇ, ਪੀਣ ਨੂੰ ਪਾਣੀ ਨਹੀਂ ਹੈਗਾ, ਜਨਤਾ ਬੇਹਾਲ ਹੋ ਰਹੀ ਹੈ ਉੱਥੇ। ਤੁਸੀਂ ਨਾ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਰਿਪੋਰਟਿੰਗ ਕਰੋ ਤਾਂ ਪਤਾ ਚੱਲ ਜਾਏਗਾ। ਪਾਕਿਸਤਾਨ ਦੇ ਪੰਜ ਹਿੱਸੇ ਹੋ ਰਹੇ ਨੇ, ਬਲੂਚਿਸਤਾਨ ਵਿੱਚੋਂ ਨਿਕਲ ਰਿਹਾ ਵਾ, ਸਿੰਧ ਅਲੱਗ ਨਿਕਲ ਰਿਹਾ, ਪੰਜਾਬ ਅਲੱਗ ਨਿਕਲ ਰਿਹਾ, ਪੀਓਕੇ ਆਪਣਾ ਵਾਪਸ ਲਿਆਉਣਾ ਵਾ। ਉਹ ਹੈ ਕੀ ਰਹਿ ਕੀ ਹੈ ਪਾਕਿਸਤਾਨ? ਛੋਟਾ ਜਿਹਾ ਪਾਕਿਸਤਾਨ ਰਹਿਣਾ।
ਗਰਕਾ ਬੇਦੀ ਲੰਕਾ ਢਾਏ ਆ ਵੀ ਸੁਣਿਆ ਹੀ ਆਪਾਂ, ਜਾਸੂਸ ਤਾਂ ਇੰਡੀਆ ਦੇ ਵਿੱਚ ਵੀ ਫੜੇ ਜਾ ਰਹੇ ਨਾ ਹੁਣ ਤਾਂ।
ਹਾਂਜੀ, ਦੇਖੋ ਐਸੇ ਨਮਕ ਹਰਾਮ, ਮੈਂ ਐਸੇ ਨਮਕ ਹਰਾਮ ਕਵਾਂਗਾ ਜਿਹੜੇ ਦੇਸ਼ ਦੇ ਗੱਦਾਰ, ਜਿਹੜੇ ਦੇਸ਼ ਦਾ ਖਾਂਦੇ ਨੇ, ਇਹੋ ਜਿਹੇ ਨਪੁੰਸਕ, ਮੈਂ ਮੂੰਹ ਚੋਂ ਗਾਲਾਂ ਨਿਕਲਦੀਆਂ, ਕੈਮਰੇ ਦੇ ਸਾਰੇ ਬੈਠਾ ਵਾਂ, ਚਾਹੇ ਉਹ ਕੋਈ ਵੀ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਹਿੰਦੂ ਹੋਵੇ, ਮੁਸਲਿਮ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਹੋਵੇ, ਜਿਹੜਾ ਦੇਸ਼ ਦਾ ਗੱਦਾਰ ਹੋਏਗਾ, ਦੇਸ਼ ਦਾ ਨਮਕ ਖਾ ਕੇ ਜਸੂਸੀਆਂ ਕਰਦਾ ਵਾ, ਇਹੋ ਜਿਹੇ ਬੰਦੇ, ਚਾਹੇ ਉਹ ਆਦਮੀ ਜਾਂ ਜਨਾਨੀ ਹੈ, ਚੌਂਕ 'ਚ ਖੜਾ ਕਰਕੇ ਇਹਨੂੰ ਕੀੜੇ ਪਾ ਕੇ ਇਹਨੂੰ ਲਟਕਾ ਕੇ ਫਾਂਸੀ ਦਿੱਤੀ ਜਾਵੇ। ਜਿਹੜੇ ਸਾਡੇ ਦੇਸ਼ ਦੀਆਂ ਖਾ ਕੇ ਜਸੂਸੀਆਂ ਕਰਦੇ ਨੇ, ਲਾਹਨਤ ਸੇ ਲੋਕਾਂ, ਲਾਹਨਤ ਨੇ ਮਾਂ ਪਿਓ ਦੇ ਜਿਨ੍ਹਾਂ ਨੇ ਇਸ ਗੰਦੀ ਔਲਾਦ ਜੰਮੀ, ਲਾਹਨਤ ਉਸ ਪਰਿਵਾਰ ਦੇ, ਲਾਹਨਤ ਉਸ ਖਾਨਦਾਨ ਤੇ ਜਿਨ੍ਹਾਂ ਨੇ ਐਸੀ ਗੰਦੇ ਔਲਾਦ ਜੰਮੀ। ਜਿਹੜੇ ਛੇ ਜਸੂਸ ਸਾਡੇ ਇੰਡੀਆ 'ਚ ਪਕੜੇ ਗਏ ਨੇ ਇਹਨਾਂ ਦਿਨਾਂ, ਜਿਹੜੇ ਸਾਡੀ ਖਬਰਾਂ ਪਾਕਿਸਤਾਨ 'ਚ ਦੇ ਰਹੇ ਸੀ, ਲਾਹਨਤ ਵਗੈਰਾ ਹੈ ਲੋਕਾਂ ਨੂੰ।
ਆਵਾਮ ਸਾਡੀ ਵੀ ਹੈ, ਇਹਨਾਂ ਦੇ ਬਲੌਗਸ ਦੇਖਣ ਵਾਲੀ, ਇਹਨਾਂ ਨੂੰ ਸੋਸ਼ਲ ਮੀਡੀਆ ਤੇ ਲਾਈਕ ਕਰਨ ਵਾਲੀ, ਪਿਆਰ ਦੇਣ ਵਾਲੀ, ਤੇ ਇਹਨਾਂ ਦੇ ਕਈ ਫੈਨਸ ਵੀ ਇੰਡੀਆ ਦੇ ਵਿੱਚ ਹੀ ਹੋਣਗੇ। ਇੰਡੀਆ ਦੇ ਆਵਾਮ ਨੂੰ ਕੀ ਕਹਿਣਾ ਚਾਹੋਗੇ, ਜਨਤਾ ਨੂੰ ਜੋ ਇਹਨਾਂ ਨੂੰ ਲਾਈਕ ਕਮੈਂਟ ਕਰਦੀ ਹੈ ਤੇ ਇਹਨਾਂ ਦਾ ਉਤਸ਼ਾਹ ਵਧਾ ਰਹੀ ਹੈ?
ਦੇਖੋ ਦੇਖੋ ਅੱਜ ਦੀ ਡੇਟ 'ਚ ਜਿਹੜੀ ਸਾਡੀ ਜਿਹੜੀ ਜਨਤਾ ਨਾ, ਇੱਕ ਸੌ ਚਾਲੀ ਕਰੋੜ ਆਬਾਦੀ ਹੈ ਨਾ, ਉਹ ਬੜੀ ਸਿਆਣੀ ਹੋ ਗਈ, ਬੜੀ ਸਮਝਦਾਰ ਹੋ ਗਈ ਹੈ, ਸੋਸ਼ਲ ਮੀਡੀਆ ਦੇਖਦੀ ਹੈ, ਸਾਰੇ ਬੱਚੇ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਚਲਾ ਰਹੇ ਨੇ। ਉਹਨਾਂ ਨੂੰ ਪਤਾ ਹੈ, ਤੁਸੀਂ ਜਿਸ ਤਰ੍ਹਾਂ ਕਿਹਾ ਕਿ ਪਾਕਿਸਤਾਨ ਕਹਿੰਦਾ ਮੈਂ ਹਿੰਦੁਸਤਾਨ ਨੂੰ ਹਰਾਤਾ, ਸਭ ਨੂੰ ਪਤਾ, ਬੱਚਿਆਂ ਨੂੰ ਵੀ ਪਤਾ ਕਿ ਹਰਾਇਆ ਕਿ ਮਾਰ ਖਾਧੀ ਹੈ, ਜੁੱਤੀਆਂ ਪਈਆਂ ਨੇ, ਠੀਕ ਹੈ ਨਾ।
ਹੂੰ
ਉਹਨਾਂ ਦੇ ਘਰ ਦੇ ਵਿੱਚ ਜਾ ਕੇ ਮਾਰ ਕੇ ਆਏ ਨੇ, ਸੌ ਕਿਲੋਮੀਟਰ ਉੱਧਰ ਜਾ ਕੇ ਮਾਰ ਕੇ ਆਏ ਨੇ। ਇਹ ਸਾਡੇ ਪਾਕਿਸਤਾਨ ਦੀ ਤਾਕਤ ਦਿਖਾਤੀ। ਇਹ ਤਾਂ ਮੈਂ ਕਹਿੰਦਾ ਮੋਦੀ ਸਾਹਿਬ ਦੀ ਫਿਰ ਸਭ ਤੋਂ ਦਰਿਆ ਦਿਲੀ ਹੈ ਜਿਹੜੀ ਉਹਨਾਂ ਨੇ ਅਮਰੀਕਾ ਦੀ ਗੱਲ ਮੰਨ ਲਈ ਤੇ ਉਹਨਾਂ ਨੇ ਸ਼ਾਂਤੀ ਰੱਖ ਲਈ। ਹਾਲੇ ਆਪਰੇਸ਼ਨ ਸਿੰਦੂਰ ਬੰਦ ਨਹੀਂ ਹੋਇਆ, ਸ਼ਾਂਤ ਰੱਖੀ ਹੈ।
ਬਿਲਕੁਲ।
ਜੇ ਮੋਦੀ ਸਾਹਿਬ ਸਾਫ਼ ਕਹਤਾ ਹੈ, ਅਗਰ ਇਹ ਆਪਣੀ ਆਦਤ ਬਾਜ਼ ਨਹੀਂ ਆਉਣਗੇ, ਜੇ ਉੱਥੇ ਗੋਲੀ ਆਏਗੀ ਤਾਂ ਉੱਥੇ ਗੋਲਾ ਜਾਏਗਾ, ਕੋਈ ਲਿਹਾਜ਼ ਨਹੀਂ ਹੋਗਾ। ਉਹ ਕਹਿੰਦੇ ਸਾਡੇ ਕੋਲ ਐਟਮ ਐਟਮ ਉਹਦੇ ਘਰ ਜਾ ਕੇ ਫੋੜ ਕੇ ਆਏ ਨੇ। ਜੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਇਹਨਾਂ ਦਾ ਏਅਰਬੇਸ ਉਡਾ ਦਿੱਤਾ ਆਦਮਪੁਰ ਵਾਲਾ, ਤੇ ਮੋਦੀ ਸਾਹਿਬ ਨੇ ਚਾਰ ਦਿਨ ਪਹਿਲਾਂ ਜਾ ਕੇ ਦਿਖਾਤਾ, ਉਸ ਇਸ ਏਅਰਬੇਸ 'ਚ ਉਹੀ ਜੱਟ ਵਿਮਾਨ ਖੜਾ ਸੀ, ਉਹੀ ਏਅਰਬੇਸ ਖੜੇ, ਉੱਥੇ ਜਾ ਕੇ ਦਿਖਾਇਆ ਹੋਇਆ ਕਿ ਸਹੀ ਸਮਾਂ ਪਿਆ ਹੋਇਆ। ਉਹਨਾਂ ਝੂਠ ਤੋਂ ਉੱਥੇ ਪਕੜਿਆ ਗਿਆ, ਜਿਹੜਾ ਕਹਿ ਰਿਹਾ ਸੀ ਅਸੀਂ ਉਡਾ ਦਿੱਤਾ, ਉਹ ਸਹੀ ਸਮਾਂ ਪਿਆ ਹੋਇਆ। ਮੈਡਮ, ਇਹ ਗੱਲਾਂ ਹੀ ਨਹੀਂ ਖਾਲੀ ਇਹਦੇ ਕੋਲ।
ਆਤੰਕਵਾਦ ਖਿਲਾਫ ਜ਼ੀਰੋ ਟੋਲਰੈਂਸ ਦੀ ਗੱਲ ਕੀਤੀ ਜਾ ਰਹੀ ਹੈ, ਇਸ ਨੂੰ ਕਿਵੇਂ ਦੇਖ ਕੇ?
ਦੇਖੋ, ਮੈਂ ਮੋਦੀ ਸਾਹਿਬ ਅੱਗੇ ਇੱਕ ਬੇਨਤੀ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ ਆਪਣੀ ਪਾਰਟੀ ਰਾਸ਼ਟਰੀ shiv sena ਸੰਘ ਵੱਲੋਂ ਕਿ ਮੋਦੀ ਸਾਹਿਬ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਹੋ, ਉਸ ਦੇਸ਼ ਦੇ ਨਾਗਰਿਕ ਵੀ ਹੋ।
ਹੂੰ
ਤੁਸੀਂ ਬੜੀ ਵਧੀਆ ਗੱਲ ਕੀਤੀ ਹੈ ਕਿ ਪੀਓ ਗੱਲ ਕਰਨੀ ਹੈ ਤੇ ਪੀਓ ਦੀ ਗੱਲ ਕਰਨੀ, ਪੀਓ ਕੀ ਸਾਡਾ ਅਸੀਂ ਵਾਪਸ ਲੈਣਾ ਹੈ। ਤੁਸੀਂ ਕਿਤੇ ਗੱਲ ਜੇ ਗੱਲ ਕਰਨੀ ਹੈ, ਟ੍ਰੇਡ ਔਰ ਟੈਰਰ ਇਕੱਠੇ ਨਹੀਂ ਹੋ ਸਕਦੇ। ਅੱਤਵਾਦ ਦੇ ਉੱਪਰ ਗੱਲ ਕਰਨੀ ਹੈ, ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਾਂਗਾ, ਮੋਦੀ ਸਾਹਿਬ, ਜਿੱਥੇ ਤੁਸੀਂ ਆਤੰਕਵਾਦ ਦੀ ਗੱਲ ਕਰਨੀ ਹੈ, ਨਾਲ ਨਾਲ ਖਾਲਿਸਤਾਨ ਦੀ ਵੀ ਗੱਲ ਕਰੋ ਕਿ ਜਿਹੜੇ ਖਾਲਿਸਤਾਨ ਪਿੱਠੋਂ ਜਿਹੜੇ ਪਾਕਿਸਤਾਨ ਬੈਠੇ ਨੇ, ਜਿਹੜੀ ਇੱਥੇ ਫੰਡਿੰਗਾਂ ਕਰਦੇ ਨੇ।
ਨਹੀਂ ਸਰ, ਇੱਥੇ
ਨਹੀਂ, ਦੇਖੋ ਮੈਡਮ, ਸੁਣੋ, ਜੇ ਉਹ ਆਤੰਕਵਾਦ ਦੀ ਗੱਲ ਕਰਦੇ ਨੇ, ਨਾਲ ਖਾਲਿਸਤਾਨ ਜਿਹੜੇ ਪਿੱਠੋਂ ਜਿਹੜੇ ਅੱਜ ਦੇ ਸਾਡੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ, ਨੌਜਵਾਨ ਪੀੜ੍ਹੀ ਗੁੰਮਰਾਹ ਕਰ ਰਹੇ ਨੇ, ਉਹਨਾਂ ਤੇ ਨੱਥ ਪਾਈ ਜਾਵੇ ਉਹਨਾਂ ਤੇ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਦੇਸ਼ ਦੇ ਵਿੱਚ ਇਹ ਦੋ ਮੁੱਦੇ ਅਲੱਗ ਨੇ? ਤੁਸੀਂ ਇਹਨਾਂ ਨੂੰ ਕੰਬਾਈਨ ਕਰਕੇ ਕਿਵੇਂ ਦੇਖ ਰਹੇ ਹੋ?
ਮੈਡਮ, ਮੈਂ ਕਿਉਂ ਕਰ ਰਿਹਾ? ਮੈਂ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਮੈਂ ਪੰਜਾਬ ਦਾ ਵਸਨੀਕ ਹਾਂ। ਮੈਂ ਤਾਂ ਇਹ ਗੱਲ ਕਹਿ ਰਿਹਾ ਵਾ, ਅੱਜ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਾਫ਼ ਕਹਿ ਦਿੱਤਾ, ਜਿਹੜੀ ਗੱਲ ਕਰਨੀ ਅੱਤਵਾਦ ਤੇ ਗੱਲ ਕਰੋ ਤੇ ਇਹ ਵੀ ਇਹ ਵੀ ਦੇਖੋ ਖਾਲਿਸਤਾਨ ਜੇ ਉਹ ਉਹ ਵੀ ਉਹ ਵੀ ਪੰਜਾਬ ਦੇ ਵਿੱਚ ਉਹਨਾਂ ਨੇ ਮੈਡਮ ਚੌਰਾਸੀ ਦੇ ਦੌਰ ਭੁਗਤਿਆ ਹੋਇਆ, ਉਹਨਾਂ ਨੇ ਵੀ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ, ਉਹਨਾਂ ਨੇ ਟੈਰਰ ਬੜਾ ਫੈਲਾਇਆ ਹੋਇਆ।
ਆਤੰਕਵਾਦ ਤੇ ਖਾਲਿਸਤਾਨ ਨੂੰ ਦੋਨੋਂ ਨੂੰ ਕੰਪੇਅਰ ਕਰਕੇ ਤੁਸੀਂ ਦੇਖ ਰਹੇ ਹੋ, ਉਹਨੂੰ ਕਿਵੇਂ ਦੇਖ ਰਹੇ ਹੋ?
ਮੈਂ ਨਹੀਂ ਚਾਹੁੰਦਾ ਦੁਬਾਰਾ ਪੰਜਾਬ ਦਾ ਮਾਹੌਲ ਖਰਾਬ ਹੋਵੇ। ਇਸ ਕਰ
ਸਾਫ਼ ਸਪਸ਼ਟ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਪਹਿਲਾਂ ਘਰ ਸੰਭਾਲ ਲਓ, ਫਿਰ ਬਾਅਦ ਚ ਬਾਹਰ ਦੇਖੋ।
ਬਿਲਕੁਲ, ਮੈਂ ਮੋਦੀ ਸਾਹਿਬ ਨੂੰ ਇਹ ਗੱਲ ਕਵਾਂਗਾ ਕਿ ਜਦੋਂ ਤੁਸੀਂ ਜਿੱਥੇ ਅੱਤ- ਅੱਤਵਾਦ ਦੀ ਗੱਲ ਕਰਨੀ ਹੈ, ਨਾਲੋਂ ਨਾਲ ਤੁਸੀਂ ਜਿਹੜੇ ਦੇ- ਖਾਲਿਸਤਾਨ ਮਾਹੌਲ ਬਣਾ ਰਹੇ ਨੇ, ਜਿਹੜੇ ਪੰਜਾਬ ਦਾ ਜਾਂ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਨੂ ਵਰਗੇ ਜਿਹੜੇ ਨਪੁੰਸਕ, ਪਤਾ ਨਹੀਂ ਉਹ ਹੈ ਕੀ, ਮੈਨੂੰ ਨਹੀਂ ਪਤਾ। ਮੈਂ ਫਿਰ ਕਹਿੰਦਾ ਉਹ ਕੋਈ ਜਾਨਵਰ ਹੈ। ਮੈਂ ਅੱਗੇ ਵੀ ਤੁਹਾਡੀ ਚੈਨਲ ਤੇ ਬੋਲਿਆ ਸੀ, ਕੋਈ ਜਾਨਵਰ ਹੈ, ਨਾ ਉਹ ਸਿੱਖ ਹੈ ਤੇ ਨਾ ਮੁਸਲਮਾਨ ਹੈ, ਨਾ ਹਿੰਦੂ, ਨਾ ਈਸਾਈ ਹੈ। ਅੱਜ ਤੱਕ ਮੈਨੂੰ ਕਦੀ ਪਗੜੀ ਬੰਨੇ ਦੇਖਿਆ ਨਹੀਂ ਹੈ। ਪੰਨੂ ਵਰਗੇ ਜਿਹੜੇ ਜ- ਜਾਨਵਰ ਨੇ, ਉਹ ਲੋਕਾਂ ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਜਨਤਾ ਗੁੰਮਰਾਹ।
ਨਹੀਂ, ਇਹ
ਇਹੋ ਜਿਹੇ ਬ- ਜਾਨਵਰਾਂ ਨੂੰ ਨਾ ਲਿਆ ਕੇ ਜਨਤਾ ਸਾਹਮਣੇ ਨੰਗਾ ਕਰਨਾ ਚਾਹੀਦਾ ਹੈ।
ਇਹ ਕੁਝ ਮਗਰਮੱਛ ਦੀ ਤੁਸੀਂ ਗੱਲ ਕਰਦੇ ਪਏ ਹੋ। ਮੱਛਲੀਆਂ ਜੋ ਜਾਸੂਸ ਦੇ ਰੂਪ ਦੇ ਵਿੱਚ ਵੀ ਫੜੀ ਜਾ ਰਹੀ ਹੈ ਨਾ, ਉਹ ਗੁੰਮਰਾਹ ਹੋਈ ਆਵਾਮ ਹੈ, ਜਨਤਾ ਹੈ ਤੇ ਨਾਗਰਿਕ ਆਪਣੀ ਹੀ ਹੈ।
ਮੈਡਮ, ਮੈਂ ਇਸੇ ਇਸੇ ਵਾਸਤੇ ਤਾਂ ਤੁਹਾਡੇ ਚੈਨਲ ਮਾਧਿਅਮ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਸਾਡੀਆਂ ਦੇਸ਼ ਦੇ ਜਿਹੜੇ ਨਮਕ ਹਰਾਮ ਨੇ, ਜਿਹੜੇ ਗੱਦਾਰ ਨੇ, ਇੱਥੇ ਦਾ ਨਮਕ ਖਾ ਕੇ ਜਿਹੜੇ ਪਾਕਿਸਤਾਨ ਗੁਣ ਗਾ ਰਹੇ ਨੇ, ਜਾਂ ਜਿਹੜੇ ਉਹਨਾਂ ਦੀ ਕਠਪੁਤਲੀ ਬਣੇ ਬੈਠੇ, ਆਈਐਸਆਈ ਦੇ ਜਿਹੜੇ ਪਿੱਠੂ ਹੈਗੇ ਨੇ, ਜਿਹੜੇ ਕਠਪੁਤਲੀ ਬਣੇ ਬੈਠੇ, ਚਾਹੇ ਉਹ ਅੱਤ- ਅੱਤਵਾਦੀ ਹੋਣ, ਚਾਹੇ ਉਹ ਖਾਲਿਸਤਾਨੀ ਹੋਣ, ਚਾਹੇ ਜਸੂਸ ਹੋਣ, ਜਿਹੜੇ ਆਈਐਸਆਈ ਦੇ ਪਿੱਠੂ ਬਣੇ ਬੈਠੇ ਨੇ, ਇਹੋ ਜਿਹੇ ਪਿੱਠੂਆਂ ਨੂੰ ਮੈਂ ਕਹਿੰਦਾ ਵਾ ਚੌਂਕ 'ਚ ਖੜਾ ਕਰਕੇ ਇਹਨਾਂ ਨੂੰ ਕੀੜੇ ਪਾ ਕੇ ਇਹਨਾਂ ਨੂੰ ਫਾਂਸੀ ਲਟਕ ਦੇਣੀ ਚਾਹੀਦੀ ਹੈ। ਕਿਉਂ?
ਦੇਸ਼
ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇੱਕ ਇੱਕ ਮੈਸੇਜ ਜਾਵੇ ਕਿ ਜਿਹੜਾ ਦੇਸ਼ ਦਾ ਸਾਨੂੰ ਗੱਦਾਰ ਪਸੰਦ ਨਹੀਂ ਹੈ, ਅਸੀਂ ਦੇਸ਼ ਦੇ ਵਫਾਦਾਰ ਹਾਂ, ਸਾਨੂੰ ਦੇਸ਼ ਦੇ ਵਫਾਦਾਰ ਚਾਹੀਦੇ, ਗੱਦਾਰ ਨਹੀਂ ਚਾਹੀਦੇ।
ਨਹੀਂ, ਤੁਸੀਂ ਆਪਣੇ ਆਪ ਨੂੰ ਧਰਮ ਦੇ ਰਕਸ਼ਕ ਵੀ ਸਮਝਦੇ ਹੋ, ਸ਼ਿਵ ਸੈਨਾ ਵਾਲੇ ਹੈਗੇ ਹੋ?
ਸਮਝਦੇ ਕੀ ਅਸੀਂ ਹੈਗੇ ਮੈਡਮ? ਹੈ, ਬਿਲਕੁਲ ਹੈਗੇ ਜੀ, ਬਿਲਕੁਲ ਹੈਗੇ, ਕਿਉਂ ਨਹੀਂ ਹੈਗੇ
ਪੱਕੀ ਗੱਲ ਆ? ਸੋਸ਼ਲ ਮੀਡੀਆ ਤੇ ਅਨੇਕਾਂ ਵੀਡੀਓ ਵਾਇਰਲ ਹੋ ਰਹੀ ਆ, ਜਾਸੂਸ ਗੱਦਾਰ ਵਾਲੀ ਗੱਲ ਤਾਂ ਆਪਾਂ ਕਰ ਰਹੇ ਹਾਂ, ਲੇਕਿਨ ਕਈ ਵੀਡੀਓ ਅਜਿਹੀ ਹੋ ਰਹੀ ਹੈ ਜੋ ਕਿ ਤੁਹਾਡੀ ਹੀ ਧਰਮ ਦੀ ਬੇਅਦਬੀ ਹੁੰਦੀ ਹੈ, ਜਿਹਨੂੰ ਦੇਖ ਕੇ ਖੂਨ ਵੀ ਖੌਲਦਾ ਹੋਏਗਾ ਤੁਹਾਡਾ, ਲੇਕਿਨ ਗੱਲ ਨਹੀਂ ਕਰ ਰਹੇ ਤੁਸੀਂ।
ਜੀ। ਮੈਡਮ, ਹਰ ਜਗ੍ਹਾ ਦੇਖੋ, ਮੇਰੀ ਗੱਲ ਸੁਣੋ ਮੈਡਮ, ਸਾਡਾ ਸਨਾਤਨ ਧਰਮ ਵਿਸ਼ਾਲ ਧਰਮ ਨੰਬਰ ਇੱਕ ਹੈ। ਸਾਡਾ ਦੇਸ਼ ਬੜਾ ਬੜਾ ਹਿੰਦੁਸਤਾਨ ਹੈਗਾ ਵਾ, ਹਰ ਜਗ੍ਹਾ ਤੇ ਰਾਸ਼ਟਰੀ ਸ਼ਿਵ ਸੈਨਾ ਤੇ ਪਹੁੰਚ ਸਕਦੀ। ਮੇਰੀ ਗੱਲ ਸਮਝੋ, ਮੇਰੀ ਗੱਲ, ਉਹਦਾ ਜਵਾਬ ਉਹਦਾ ਜਵਾਬ ਜੇ ਮੈਂ ਨਹੀਂ ਦਿੱਤਾ, ਕਿਸੇ ਹੋਰ ਨੇ ਦਿੱਤਾ, ਸਾਰੇ ਸਾਡੇ ਭਰਾ ਨਾ।
ਨਹੀਂ ਤੇ ਉਹਦੇ ਖਿਲਾਫ ਆਵਾਜ਼ ਕਿਉਂ ਨਹੀਂ ਉਠਾ ਰਹੇ ਹੋ? ਹੂੰ
ਮੈਂ ਦੇਖੋ, ਮੈਂ ਦੇਖੋ ਤੁਹਾਡੇ ਚੈਨਲ ਤੋਂ ਤੁਹਾਡੇ ਚੈਨਲ ਤੋਂ ਦੇਖੋ, ਤੁਹਾਡੇ ਚੈਨਲ ਤੇ ਅਗਰ ਨਹੀਂ ਆਇਆ, ਬਾਕੀ ਚੈਨਲ ਤੇ ਬੜਾ ਉਹਦਾ ਜਵਾਬ ਆ ਰਿਹਾ।
ਜਵਾਬ ਨਹੀਂ ਆ ਰਿਹਾ। ਮੈਂ ਅਸੀਂ ਤੁਹਾਡੇ ਨਾਲ ਬਹਿ ਕੇ ਗੱਲ ਕਰ ਰਹੇ, ਤੁਹਾਡੀ ਇੰਟਰਵਿਊ ਕਰ ਰਹੇ ਹਾਂ।
ਦੇਖੋ ਜੇ ਕੁਛ ਦੇਖੋ ਜੇ ਕੁਛ ਮੰਦਬੁੱਧੀ ਅੱਜ ਜਿਹੜਾ ਦਿਮਾਗ ਨਾਲ ਮੈਂ ਮਤਲਬ ਤਾਂ ਇਹ ਵਰਡ use ਕੀਤਾ, ਜਿਹਨੇ ਆਪਣੇ ਆਪ ਕਹਿੰਦੇ ਸੀ ਮੰਦਬੁੱਧੀ ਆ, ਉਹਨਾਂ ਨੂੰ ਦੂਜੇ ਧਰਮ ਬਾਰੇ ਤੇ ਕੋਈ ਪਤਾ ਵਾ, ਆਪਣੇ ਧਰਮ ਨਹੀਂ ਪਤਾ।
ਬਾਕੀ ਚੈਨਲ ਤੇ ਸਰ ਤੁਸੀਂ ਵੀ ਗੱਲ ਕਰ ਸਕਦੇ ਹੋ ਜੇ ਤੁਸੀਂ
ਜਿਸ ਧਰਮ ਦੇ ਜੰਮੇ ਆ, ਉੱਥੇ ਜਾ ਕੇ ਕਿਉਂ ਨਹੀਂ ਉਹ ਕਰਦੇ ਬੇਅਦਬੀਆਂ? ਸਾਡੇ ਧਰਮ ਜਾ ਕਿਉਂ ਤੂੰ ਕਰਦੇ ਨੇ, ਫੜ ਜਾਂਦੇ ਨੇ? ਇਹ ਮੰਦਬੁੱਧੀ ਹੈ।
ਫੜੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ, ਸ਼ੇਅਰ ਕਰਨ ਵਾਲੇ ਵੀ ਦੇਖੋ, ਅੱਜ ਦੇ ਟਾਈਮ ਦੇ ਵਿੱਚ ਮੈਂ ਫੋਨ ਜੇ ਖੋਲ ਕੇ ਦਿਖਾਉਂਗੀ ਨਾ, ਆਹ ਵੀਡੀਓ ਦੇਖੋ ਤੁਸੀਂ, ਹਨੂਮਾਨ ਜੀ ਦੀ ਮੂਰਤੀ ਨੂੰ ਉਛਾਲ ਰਹੇ ਆ, ਮਾਤਾ ਕਾਲੀ ਮਾਤਾ ਦੀ ਮੂਰਤੀ ਨੂੰ ਇਸ ਤਰ੍ਹਾਂ ਉਸ ਦੇ ਨਾਲ ਬੇਅਦਬੀ ਛੇੜਖਾਨੀ ਹੋ ਰਹੀ ਹੈ।
ਮੈਂ ਮੈਂ ਜੀ ਜੀ
ਉਸ ਤਰ੍ਹਾਂ ਦੀ ਵੀਡੀਓਜ਼ ਕਿਉਂ ਨਹੀਂ ਦੇਖਦੇ ਤੇ ਕਿਉਂ ਨਹੀਂ ਗੱਲ ਕਰਦੇ ਉਸ ਦੇ ਬਾਰੇ?
ਮੈਂ ਦੇਖਦੇ ਆ ਔਰ ਜਿੱਥੇ ਸਾਨੂੰ ਦੇਖੋ, ਜਿੱਥੇ ਜਿੱਥੇ ਸਾਡੀ ਰਿਪੋਰਟ ਜਾਂਦੀ ਹੈ, ਅਸੀਂ ਉੱਥੇ ਜਾਂਦੇ ਵੀ ਹੈਗੇ ਆ।
ਮੈਂ
ਹੁਣ ਹਰ ਜਗ੍ਹਾ ਤਾਂ ਅਸੀਂ ਨਹੀਂ ਪਹੁੰਚ ਸਕਦੇ, ਉੱਥੇ ਸਾਡੇ ਹੋਰ ਭਰਾ ਬੈਠੇ ਨੇ, ਉਹ ਵੀ ਆਵਾਜ਼ ਚੱਕਦੇ ਨੇ। ਦੇਖੋ, ਇਸ- ਮੈਂ ਕਹਾਂ ਕਿ ਮੇਰਾ ਸੰਗਠਨ ਹਰ ਜਗ੍ਹਾ ਪਹੁੰਚ ਸਕਦਾ ਹੈ, ਮੈਂ ਹਰ ਜਗ੍ਹਾ ਨਹੀਂ ਪਹੁੰਚ ਸਕਦਾ। ਜਿੱਥੇ ਜਿਹੜੇ ਸੰਗਠਨ ਬੈਠੇ ਉਹ ਆਵਾਜ਼ ਚੱਕਦੇ ਨੇ, ਕਿਉਂਕਿ ਅਸੀਂ ਆਪਣੇ ਸਨਾਤਨ ਦਾ ਪ੍ਰਚਾਰ ਕਰਨਾ, ਅਸੀਂ ਧਰਮ ਦੀ ਰੱਖਿਆ ਕਰਨੀ ਹੈ। ਅਸੀਂ ਕੋਈ ਸਰਕਾਰ ਤੋਂ ਅਸੀਂ ਪੈਸਾ ਨਹੀਂ ਲੈ ਰਹੇ, ਨਾ ਕੋਈ ਤਨਖਾਹ ਲੈ ਰਹੇ ਹਾਂ। ਸਾਨੂੰ ਸ਼ੌਂਕ ਹੈ ਆਪਣੇ ਧਰਮ ਦਾ, ਅਸੀਂ ਅਸੀਂ ਤਾਂ ਬੈਠੇ ਹਾਂ। ਅਸੀਂ ਮੇਰਾ ਆਪਣਾ ਬੜਾ ਅੱਛਾ ਕਾਰੋਬਾਰ ਹੈਗਾ ਵਾ, ਮੇਰਾ ਬੜਾ ਵਧੀਆ ਬਿਜ਼ਨਸ ਹੈਗਾ। ਮੈਂ ਲੇਕਿਨ ਆਪਣੇ ਸ- ਲੇਕਿਨ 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 ਮੈਂ ਇਹੀ ਗੱਲ ਕਹਿਣਾ ਇਹੀ ਗੱਲ ਕਹਿਣਾ ਚਾਹੁੰਦਾ ਕਿ ਮੇਰਾ ਬਿਜ਼ਨਸ ਮੇਰੇ ਬੱਚੇ ਸੰਭਾਲ ਰਹੇ ਨੇ, ਮੈਂ ਤਾਂ ਫ੍ਰੀ ਹਾਂ ਮੈਡਮ।
ਨਹੀਂ, ਬਿਜ਼ਨਸ ਨੂੰ ਛੱਡ ਕੇ ਪਹਿਲੇ ਦਿਨ ਤੁਸੀਂ ਇਹ ਕਹਿ ਕੇ ਤੁਰੇ ਸੀ ਨਾ ਕਿ ਮੈਂ ਧਰਮ ਵਾਸਤੇ ਬਣਿਆ, ਆਪਣੇ ਦੇਸ਼ ਵਾਸਤੇ ਸੇਵਾ ਕਰੂੰਗਾ।
ਮੈਂ ਤਾਂ ਦੇਸ਼ ਦੀ ਸੇਵਾ ਕਰਨੀ ਹੈ, ਉਹ ਮੈਂ ਜਨਤਾ ਦੀ ਸੇਵਾ ਕਰਨੀ, ਆਪਣੇ ਸਨਾਤਨ ਦਾ ਪ੍ਰਚਾਰ ਕਰਨਾ, ਮੈਂ ਗਰੀਬ ਗਰੂਬ ਦੀ ਰੱਖਿਆ ਕਰਨੀ, ਜਿੱਥੇ ਲੋੜ ਪੈਂਦੀ ਹੈ ਅਸੀਂ ਜਾਂਦੇ ਹਾਂ। ਮੈਂ ਜਾਂਦਾ, ਮੇਰਾ ਸੰਗਠਨ ਨਾਲ ਜਾਂਦਾ ਵਾ। ਲੇਕਿਨ ਤੁਸੀਂ ਜਿਸ ਤਰ੍ਹਾਂ ਇੱਕ ਵੀਡੀਓ ਜੀ ਵੀਡੀਓ ਮਾਰਨੀ, ਕੋਈ ਕੇਰਲਾ ਤੋਂ ਆ ਗਈ ਜਾਂ ਕੋਈ ਸਾਊਥ ਤੋਂ ਆ ਗਈ, ਉਹਨਾਂ ਨੇ ਉੱਥੇ ਤੇ ਤੂੰ ਜਾ ਤੋਂ ਰਿਹਾ, ਲੇਕਿਨ ਉੱਥੇ ਜਿਹੜੇ ਬ- ਜੋ ਬੈਠੇ ਸੰਗਠਨ ਉਹ ਆਵਾਜ਼ ਚੱਕਦੇ ਨੇ।
ਆਵਾਜ਼ ਉੱਥੇ ਵੀ ਚੱਕਦੇ ਨੇ ਸਰ, ਇਹ ਨਹੀਂ ਲੱਗਦਾ ਕਿ ਇੱਕ ਇੱਕ ਕਰਕੇ ਆਪਣੀ ਉਂਗਲੀਆਂ ਨੂੰ ਦੇਖੋ ਇਕੱਠੀ ਕਰੋਗੇ ਤਾਂ ਹੀ ਮੁੱਠੀ ਬਣ ਜੂਗੀ ਨਾ, ਤਾਂ ਹੀ ਆਪਾਂ ਸਾਰੇ ਇੱਕ ਮੁੱਕਾ ਮਾਰਨ ਜੋਗਾ ਹੋ ਜਾਂਗੇ।
ਬਿਲਕੁਲ। ਦੇਖੋ, ਤੁਸੀਂ ਤੁਸੀਂ ਮੈਨੂੰ ਪਤਾ ਨਹੀਂ, ਸ਼ਾਇਦ ਤੁਸੀਂ ਉਦੋਂ ਮੈਡਮ ਸੀ ਐਨ ਸੀ ਜਿਹੜੀ ਪਹਿਲੇ ਲੜਾਈਆਂ ਹੋਈਆਂ ਨੇ, ਜਿਹੜੇ ਸਾਡੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਦੇਖਿਆ ਕਿ ਪਾਕਿਸਤਾਨ ਨੇ ਹਮੇਸ਼ਾ ਮੋਦੀ ਖਾਧੀ ਹੈ, ਠੀਕ ਹੈ।
ਹੂੰ
ਉੱਨੀ ਸੌ ਪੈਂਹਠ 'ਚ ਮੈਂ ਤਾਂ ਨਹੀਂ ਜੰਮਿਆ ਸੀ, ਲੇਕਿਨ ਉੱਨੀ ਸੌ ਪੈਂਹਠ ਵਿੱਚ ਸਾਡੇ ਬਜ਼ੁਰਗ ਦੱਸਦੇ ਨੇ ਕਿ ਸਾਡਾ ਨੁਕਸਾਨ ਹੋਇਆ ਸੀ ਚੀਨ ਨਾਲ, ਠੀਕ ਹੈ ਨਾ। ਅੱਜ ਚੀਨ ਨੇ ਵੀ ਸਾਡੀ ਤਾਕਤ ਦਿਖ ਰਹੀ ਹੈ। ਮੋਦੀ ਸਾਹਿਬ ਨੇ, ਮੈਂ ਕੋਈ ਬੀਜੇਪੀ ਦਾ ਨਹੀਂ ਹੈਗਾ, ਲੇਕਿਨ ਮੈਂ ਜਿਹੜਾ ਜਿਹੜਾ ਬੰਦਾ ਦੇਸ਼ 'ਚ ਅੱਛਾ ਕੰਮ ਕਰੇਗਾ, ਚਾਹੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਅਕਾਲੀ ਹੋਵੇ, ਚਾਹੇ ਆਮ ਪਾਰਟੀ ਹੋਵੇ, ਮੈਂ ਉਹਦਾ ਸਮਰਥਨ ਕਰਾਂਗਾ, ਜਿਹੜਾ ਵੀ ਹੋਵੇ। ਅੱਜ ਮੋਦੀ ਸਾਹਿਬ ਨੇ ਆਪਣੇ ਹਿੰਦੂਤਵ ਦੀ ਤਾਕਤ ਤਾਕਤ ਦੀ ਸੁਣੋ, ਹਿੰਦੂਤਵ ਦੀ ਤਾਕਤ ਦਿਖਾ ਦਿੱਤੀ, ਜਿਹੜੇ ਹਿੰਦੂ ਦੀ ਤਾਕਤ ਦਿਖਾ ਦਿੱਤੀ ਹੈ।
ਸਰ, ਤਾਕਤ ਦੇ ਮਾਮਲੇ ਦੇ ਵਿੱਚ ਟੌਪ ਬਾਰਾਂ ਚ ਹੀ ਹੈ ਹਲੇ ਵੀ।
ਦੇਖੋ ਮੈਡਮ, ਕੱਲ ਵੀ ਇੱਕ ਰੀਲ ਚੱਲ ਰਹੀ ਸੀ ਕਿ ਵਰਲਡ 'ਚ ਗਿਆਰਾਂ ਤਾਕਤਾਂ ਨੇ, ਜਿਹੜੀ ਠੀਕ ਹੈ, ਚੌਥੇ ਨੰਬਰ ਸਾਡੇ ਇੰਡੀਆ ਆਉਂਦਾ ਵਾ।
ਹੂੰ ਜੀ।
ਇੰਡੀਆ ਨੇ ਦਿਖਾ ਦਿੱਤਾ, ਆਉਣ ਵਾਲੇ ਦਿਨਾਂ 'ਚ ਇੰਡੀਆ ਨੇ ਬਹੁਤ ਕੁਝ ਐਸਾ ਕੁਝ ਕਰਕੇ ਦਿਖਾਣਾ ਵਾ। ਇਹ ਤਾਂ ਚਾਰ ਦੇ ਵਿੱਚ ਸ਼- ਵਧੀਆ ਹੋ ਗਿਆ ਕਿ ਸ਼ਾਂਤੀ ਹੋ ਗਈ। ਨਹੀਂ ਮੈਡਮ, ਤੁਹਾਨੂੰ ਚਾਰ ਦਿਨ ਛੱਡੋ, ਜੇ ਹਫ਼ਤੇ ਵਿੱਚ ਤੁਹਾਨੂੰ ਪਤਾ ਨਹੀਂ ਪਾਕਿਸਤਾਨ ਗਿਆ ਕਿੱਥੇ ਹੈ। ਇਹਦੇ ਹਿੰਦੀ ਦਾ ਤਾਕਤ ਕੋਈ ਗੱਲ ਨੁਕਸਾਨ ਤਾਂ ਹੁੰਦਾ। ਦੇਖੋ, ਜੋ ਦੋ ਪਹਿਲਵਾਨ ਲੜਦੇ ਨੇ, ਜੇ ਉਹ ਉਹ ਚਾਰ ਅਸੀਂ ਮਾਰਾਂਗੇ, ਇੱਕ ਦੋ ਉਹ ਵੀ ਮਾਰੇਗਾ।
ਨਹੀਂ, ਉਹ ਉਹ ਤਾਂ ਜਨਤਾ ਦੀ ਤਾਕਤ ਤੇ ਆਪਾਂ ਦੇਖ ਲਿਆ ਸੀ ਜਜ਼ਬਾ ਉਸ ਟਾਈਮ ਤਾਂ ਜਨਤਾ ਕਹਿੰਦੀ ਕੋਈ ਗੱਲ ਨਹੀਂ, ਮਰਨ ਨੂੰ ਤਿਆਰ ਹੈ।
ਜਨਤਾ ਅੱਜ ਵੀ ਨਾਲ ਹੈ ਜੀ, ਜਨਤਾ ਅੱਜ ਵੀ ਨਾਲ ਹੈ।
ਅੱਜ ਵੀ ਹਿੱਕ ਨਾਲ ਖੜੀ ਹੈ।
ਜਨਤਾ ਅੱਜ
ਹਿੰਦੁਸਤਾਨ ਦੀ ਜਨਤਾ ਦੇ ਹਿੱਕ ਦੇ ਵਿੱਚ ਵੀ ਇੰਨਾ ਜ਼ੋਰ ਹੈ ਨਾ।
ਜਨਤਾ ਨਾਲ ਹੈ। ਦੇਖੋ, ਤੁਰਕੀ ਦਾ ਤਾਂ ਹੀ ਬਾਈਕਾਟ ਕੀਤਾ ਹੈ ਸਾਡੇ ਵਪਾਰੀ ਸੰਗਠਨਾਂ ਨੇ। ਅਸੀਂ ਵਪਾਰ ਵੀ ਕਰਦੇ ਹਾਂ, ਵਪਾਰੀ ਸੰਗਠਨਾਂ ਨੇ ਟੋਟਲ ਤੁਰਕੀ ਤੁਰਕੀ ਦਾ ਬਾਈਕਾਟ ਕਰ ਦਿੱਤਾ।
ਹੂੰ
ਪੌਣੇ ਤਿੰਨ ਤਿੰਨ ਲੱਖ ਤੋਂ ਜਿਹੜਾ ਟੂਰਿਸਟ ਜਾਣਾ ਸੀ ਬਾਹਰ, ਉਹਨਾਂ ਨੇ ਬਾਈਕਾਟ ਕਰਤਾ, ਟਿਕਟਾਂ ਉਹਨਾਂ ਕੈਂਸਲ ਕਰਵਾ ਦਿੱਤੀਆਂ। ਜੇ ਤੁਰਕੀ ਜਿਹਨੂੰ ਜਿਹੜਾ ਮਰਦਾ ਪਿਆ ਸੀ, ਭੁਚਾਲ ਆਇਆ ਤੇ ਸਾਡੇ ਹਿੰਦੁਸਤਾਨ ਨੇ ਸਭ ਤੋਂ ਪਹਿਲਾਂ ਉਹਨੂੰ ਉਹਨੂੰ ਅਸੀਂ ਮਦਦ ਕੀਤੀ। ਉਹ ਸਾਡਾ ਖਾ ਕੇ ਨਮਕ ਹਰਾਮਾਂਗੇ ਨਾ, ਸਾਡਾ ਖਾ ਕੇ ਹੀ ਉਹਨਾਂ ਨੇ ਨਮਕ ਹਰਾਮੀ ਕੀਤੀ, ਜਾ ਕੇ ਪ- ਪਾਕਿਸਤਾਨ ਖੜ ਗਿਆ। ਤੇ ਇਹ ਜਿਹੇ ਮੁਲਕ ਨਾਲ ਅਸੀਂ ਕੀ ਲੈਣਾ ਜੀ? ਅਸੀਂ ਆਪਣੇ ਦੇਸ਼ ਵਿੱਚ ਸਟਰੋਂਗ ਬੈਠੇ ਆ, ਅਸੀਂ ਹੁਣ ਆਪਣਾ ਦੇਖਣਾ, ਅਸੀਂ ਲੋਕਾਂ ਦਾ ਦੇਣਾ। ਅੱਜ ਤੇ ਮੋਦੀ ਸਾਹਿਬ ਨੇ ਗੱਲ ਕਵਾਂਗੇ, ਮੋਦੀ ਸਾਹਿਬ ਛੱਡ ਦਿਓ ਲੋਕਾਂ ਦੀ ਸੇਵਾ ਕਰਨੀ, ਆਪਣੇ ਦੇਸ਼ ਦਾ ਦੇਖੋ। ਜਿਹੜਾ ਸਾਡਾ ਚੱਲੇਗਾ ਅਸੀਂ ਉਹ ਚੱਲਾਂਗੇ ਇੱਕ ਛਾਤੀ ਦਾ ਤਾਣ ਲਗਾ ਕੇ, ਜਿਹੜਾ ਸਾਡਾ ਮੋਢਾ ਲਗਾਏਗਾ ਅਸੀਂ ਤਾਂ ਮੋਢੇ ਨਾਲ ਮੋਢਾ ਲਗਾਵਾਂਗੇ। ਮੈਂ ਮੋਦੀ ਸਾਹਿਬ ਦੀ ਗੱਲ ਮੋਦੀ ਸਾਹਿਬ ਦੀ ਗੱਲ ਕਵਾਂਗਾ, ਮੋਦੀ ਸਾਹਿਬ ਕੁਆਂਟੀਟੀ ਨਹੀਂ ਦੇਣੀ, ਕੁਆਲਿਟੀ ਦੇਣੀ ਹੈ। ਸਾਨੂੰ ਚਾਰ ਹਜ਼ਾਰ ਨਹੀਂ ਚਾਹੀਦੇ, ਦੋ ਹਜ਼ਾਰ ਚਾਹੀਦੇ, ਜਿਹੜੇ ਸਾਡੇ ਮੋਢੇ ਨਾਲ ਮੋਢਾ ਖੜਨ।
ਸਰ, ਤਮਾਮ ਗੱਲਬਾਤ ਹੋ ਚੁੱਕੀ ਹੈ ਆਪਣੀ, ਲੇਕਿਨ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹੂੰਗੀ ਕਿਉਂਕਿ ਮਾਹੌਲ ਹੌਲੀ ਹੌਲੀ ਠੀਕ ਹੋਣ ਲੱਗਾ ਵਾ।
ਜੀ
ਧਰਮ ਪੁੱਛ ਕੇ ਮਾਰਿਆ ਸੀ, ਧਰਮ ਦੱਸ ਕੇ ਇੰਡੀਆ ਮਾਰ ਕੇ ਆਈ ਹੈ ਘਰ ਦੇ ਅੰਦਰ ਵੜ ਕੇ।
ਬਿਲਕੁਲ ਬਿਲਕੁਲ।
ਲੇਕਿਨ ਮਨ ਦੇ ਵਿੱਚ ਕਿਤੇ ਨਾ ਕਿਤੇ ਹਿੰਦੂ ਮੁਸਲਿਮ ਆਪਣੇ ਆਪਸ 'ਚ ਨਹੀਂ ਦੇਸ਼ ਦੇ ਅੰਦਰ ਆਪਾਂ ਦੇਖਿਆ ਸੀ, ਤੇ ਉਹਨੂੰ ਕਿਵੇਂ ਦੇਖ ਰਹੇ ਹੋ ਆਤੰਕਵਾਦ ਦੇ ਨਾਲ ਰਿਲੇਟ ਕਰਕੇ ਅੱਜ ਦੇ ਟਾਈਮ ਤੇ ਵਿਚਾਰ ਕੀ ਹੈ?
ਤੁਸੀਂ ਮੈਡਮ ਮੈਡਮ ਅੱਜ ਅੱਜ ਪਾਕਿਸਤਾਨ ਨੂੰ ਕੀ ਵਰਲਡ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਇੱਕ ਗੱਲ ਕਹਿੰਦਾ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ। ਅੱਜ ਉਹ ਚੀਜ਼ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਕਿ ਹਿੰਦੂ ਮੁਸਲਿਮ ਆ। ਦੇਖੋ, ਹਰ ਮੁਸਲਮਾਨ ਵਿੱਚ ਤੁਸੀਂ ਇਹ ਗੱਲ ਕਹਿੰਦੇ ਮੈਂ ਅੱਤਵਾਦੀ ਨਹੀਂ ਹੈ।
ਹੂੰ
ਜੇ ਇਹਦਾ ਜਵਾਬ ਮੈਂ ਮੈਂ ਸਾਡੀ ਮੈਡਮ ਕੁਰੈਸ਼ੀ ਹੈ, ਜਿਹੜੀ ਮੁਸਲਿਮ ਲੇਡੀ ਹੈ, ਉਹ ਦੇਖੋ ਦੋ ਲੇਡੀ ਸਾਡੀਆਂ ਜਿਹਨੇ ਜਾ ਕੇ ਪਾਕਿਸਤਾਨ ਦਿਖਾਤਾ ਕਿ ਤੁਸੀਂ ਸਾਡੇ ਸੰਦੂਰ ਉਜਾੜਿਆ ਵਾ ਤੇ ਅਸੀਂ ਤੁਹਾਡੇ ਇੱਟ ਜਾਂ ਪੱਥਰ ਦੇਵਾਂਗੇ। ਇਹ ਮੋਦੀ ਸਾਹਿਬ ਨੇ ਦਿਖਾਇਆ ਕਿ ਸਾਡੀ ਕੁੜੀਆਂ ਕਿ ਲੇਡੀਜ਼ ਕਿੰਨੀ ਤਾਕਤ ਹੈ, ਮੁਸਲਿਮ ਲੇਡੀ ਕਿੰਨੀ ਤਾਕਤ ਹੈ। ਦਿਖਾ ਦਿੱਤਾ ਉਹਨਾਂ ਨੇ ਕਿ ਸਾਡੀ ਹਿੰਦੁਸਤਾਨ ਦੀ ਇੱਕ ਇੱਕ ਨਾਰੀ 'ਚ ਤਾਕਤ ਹੈਗੀ ਹੈ। ਐਵੇਂ ਨਹੀਂ ਭਵਾਨੀ ਦਾ ਨਾਮ ਦਿੱਤਾ ਗਿਆ ਹੈ, ਠੀਕ ਹੈ ਨਾ, ਜਵਾਲਾ ਨਾਮ ਦਿੱਤਾ ਗਿਆ, ਐਵੇਂ ਨਹੀਂ ਦਿੱਤਾ ਗਿਆ। ਲੇਕਿਨ ਦੇਖੋ, ਮੇਰਾ ਸਵਾਲ ਉਸ ਗੱਲ ਤੇ ਆਉਂਦਾ, ਅਗਰ ਹਰ ਮੁਸਲਮਾਨ ਅੱਤਵਾਦੀ ਨਹੀਂ ਹੈਗਾ, ਪਰ ਹਰ ਅੱਤਵਾਦੀ ਮੁਸਲਮਾਨ ਕਿਉਂ ਆਇਆ? ਮੈਨੂੰ ਇਹਦਾ ਜਵਾਬ ਚਾਹੀਦਾ ਵਾ। ਜਿਹੜਾ ਵੀ ਅੱਤਵਾਦੀ ਫੜਿਆ ਜਾਂਦਾ ਜਾਂਦਾ ਵਾ, ਮੁਸਲਮਾਨ ਕਿਉਂ ਨਿਕਲਦਾ ਹੈ? ਕਦੀ ਹਿੰਦੂ ਨਿਕਲਿਆ? ਕਦੀ ਇਹਦਾ ਜਵਾਬ ਦਿੱਤਾ।
ਕੀ ਲੱਗਦਾ ਮਦਰਸੇ ਦੇ ਵਿੱਚ ਅਜਿਹਾ ਕੀ ਪੜਾਇਆ ਜਾਂਦਾ ਹੋਏਗਾ ਉਹਨਾਂ ਨੂੰ?
ਦੇਖੋ, ਮੈਂ ਇਹੀ ਗੱਲ, ਪਾਕਿਸਤਾਨ ਦੇ ਵਿੱਚ ਜਿਹੜਾ ਜਿਹੜੀ ਜਿਹੜਾ ਕੰਮ ਹੈ ਨਾ, ਪਾਕਿਸਤਾਨ 'ਚ ਕੋਈ ਰਾਜਨੀਤੀ, ਪਾਕਿਸਤਾਨ 'ਚ ਇੱਕੋ ਹੀ ਕੰਮ ਚੱਲਦਾ। ਉੱਥੇ ਅੱਤਵਾਦੀ ਫੈਕਟਰੀਆਂ ਲੱਗੀਆਂ ਨੇ, ਤਿੰਨ ਸੌ ਤੋਂ ਚਾਰ ਸੌ ਫੈਕਟਰੀਆਂ ਲੱਗੀਆਂ ਹੋਣਗੀਆਂ ਅੱਤਵਾਦੀਆਂ ਦੀਆਂ। ਜੋ ਜੋ ਮੀਡੀਆ ਕਹਿੰਦੀ, ਸੁਣੋ, ਉੱਥੇ ਉੱਥੇ ਨਵੇਂ ਨਵੇਂ ਰੋਜ਼ ਬੱਚੇ ਨੂੰ ਅੱਤਵਾਦੀ ਬਣਾਇਆ ਜਾਂਦਾ ਵਾ।
ਸਰ ਇਹ
ਉੱਥੇ ਪਾਠ ਹੀ ਪੜਾਇਆ ਜਾਂਦਾ ਵਾ ਕਿ ਅਸੀਂ ਇੰਡੀਆ ਨੂੰ ਕਿੱਦਾਂ ਤਬਾਹ ਕਰਨਾ ਵਾ, ਅਸੀਂ ਕਿੱਥੇ ਬੰਬ ਬਲਾਸਟ ਕਰਨੇ। ਉਹ ਇੱਕੋ ਚੀਜ਼ ਸਿਖਾਈ ਜਾਂਦੀ ਹੈ ਬਜਾਏ ਉਸ। ਦੇਖੋ, ਇੰਡੀਆ, ਮੇਰੀ ਗੱਲ ਸੁਣੋ ਮੈਡਮ, ਉੱਨੀ ਸੌ ਇਕਹੱਤਰ ਚ ਜੋ ਲੜਾਈ ਹੋਈ ਸੀ, ਤਿਰਾਨਵੇਂ ਹਜ਼ਾਰ ਫੌਜੀਆਂ ਨੇ ਸਰੈਂਡਰ ਕੀਤਾ ਸੀ।
ਸਰ ਇੱਕ ਵੀਡੀਓ ਮੈਂ
ਤਿਰਾਨਵੇਂ ਹਜ਼ਾਰ ਫੌਜੀਆਂ ਨੇ ਸਰੈਂਡਰ ਕੀਤਾ ਸੀ ਪਾਕਿਸਤਾਨ ਨੇ, ਤੇ ਇੰਡੀਆ ਦੇ ਦਰਿਆ ਦੇ ਸੀ, ਉਹਨਾਂ ਨੇ ਫਿਰ ਵਾਪਸ ਭੇਜਿਆ। ਦੇਖੋ,
ਅੱਜ ਆਪਣਾ ਇੱਕ ਫੌਜੀ ਲਾਣ ਲਈ ਕੀ ਕੁਝ ਦੇਣਾ ਚਾਹੇ?
ਮੈਂ ਇਹੀ ਗੱਲ ਇਹ ਮੈਂ ਪਹਿਲੇ ਫਿਰ ਕਹਿੰਦਾ ਵੀ ਨਮਕ ਹਰਾਮ ਮੈਡਮ, ਇਹ ਨਮਕ ਹਰਾਮ ਨੇ ਪਾਕਿਸਤਾਨੀ। ਮੈਂ ਫਿਰ ਕਹਿ ਰਿਹਾ, ਨਮਕ ਹਰਾਮ ਨੇ। ਦੇਸ਼ ਦਾ ਬਟਵਾਰਾ ਹੋਇਆ ਸੀ, ਹਿੰਦੁਸਤਾਨ ਤੇ ਪਾਕਿਸਤਾਨ ਇਕੱਠੇ ਹੋਏ ਸੀ ਨਾ। ਅੱਜ ਹਿੰਦੁਸਤਾਨ ਚੌਥੇ ਨੰਬਰ ਤੇ ਆ ਗਿਆ ਵਰਲਡ 'ਚ, ਤੇ ਪਾਕਿਸਤਾਨ ਕਿੱਥੇ ਬੈਠਾ ਵਾ? ਕਿਸੇ ਨੰਬਰ 'ਚ ਨਹੀਂ ਆਉਂਦਾ। ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਕਿਉਂਕਿ ਇਸ ਬੰਦੇ, ਇਸ ਪਾਕਿਸਤਾਨ ਨੇ ਸਿਰਫ ਅੱਤਵਾਦ ਦੀ ਫੈਕਟਰੀਆਂ ਲਗਾਈਆਂ ਨੇ, ਅੱਤਵਾਦ ਨੂੰ ਬੜਾ ਬੜਾਵਾ ਦਿੱਤਾ। ਕਦੀ ਖਾਲਿਸਤਾਨ ਦੇ ਉੱਤੇ ਕੋਈ ਮੂਵਮੈਂਟ ਚੱਲਦਾ, ਕੋਈ ਗੈਂਗਸਟਰ ਉੱਥੇ ਬਿਠਾ ਲੈਂਦੇ ਨੇ। ਇਹਦਾ ਕੰਮ ਇੱਕੋ ਹੈ, ਸੜਦੇ ਨੇ ਕਿ ਹਿੰਦੁਸਤਾਨ ਤਰੱਕੀ ਕਿਉਂ ਕਰ ਰਿਹਾ। ਔਰ ਮੈਂ ਤਾਂ ਪਾਕਿਸਤਾਨ ਕਹਾਂਗਾ, ਸੜ ਨਾ, ਰੀਸ ਕਰ। ਜੇ ਅੱਜ ਪਾਕਿਸਤਾਨ ਹਿੰਦੁਸਤਾਨ ਤਰੱਕੀ ਕਰ ਰਿਹਾ, ਤੂੰ ਵੀ ਕਰ, ਤੂੰ ਵੀ ਆਪਣੇ ਆਪਣੇ ਅੱਤਵਾਦ ਖਤਮ ਕਰ, ਆਪਣੇ ਗੈਂਗਸਟਰ ਖਤਮ ਕਰ, ਖਾਲਿਸਤਾਨ ਮੂਵਮੈਂਟ ਖਤਮ ਕਰ, ਫਿਰ ਦੇਖ ਤੇਰਾ ਦੇਸ਼ ਤਰੱਕੀ ਕਰਦਾ ਹੀ ਕਰਦਾ। ਕਿਉਂਕਿ ਅਵਾਮ ਅਵਾਮ ਚਾਹੁੰਦੀ ਖੁਸ਼ਹਾਲੀ, ਅਵਾਮ ਚਾਹੁੰਦੀ ਹੈ ਸ਼ਾਂਤੀ। ਅਵਾਮ ਜਿਹੜੇ ਉੱਥੇ ਲੀਡਰ ਟੁੱਚੇ ਟੁੱਚੇ ਲੀਡਰ ਜਿਹੜੇ ਹੈਗੇ ਨੇ, ਉਹ ਚਾਹੁੰਦੇ ਨੇ ਦੇਸ਼ ਦੀ ਬਰਬਾਦੀ ਪਾਕਿਸਤਾਨ ਦੀ। ਜੇ ਹਿੰਦੁਸਤਾਨ ਰੇਸ ਕਰਨੀ ਹੈ,
ਲੀਡਰ ਦੀ ਗੱਲ ਕੀ ਕਰ ਰਹੇ ਹੋ ਸਰ? ਸੈਨਾ ਦੇ ਨਾਮ ਤੇ ਤਾਂ ਉਹਨਾਂ ਦਾ ਦੇਸ਼ ਚੱਲਦਾ ਪਿਆ।
ਮੈਂ ਮੈਡਮ ਉਹਨਾਂ ਦੀ ਸੈਨਾ ਹੀ ਦੇਸ਼ ਚਲਾ ਰਹੀ ਹੈ। ਜੇ ਉਹ ਚਾਹੁੰਦੇ ਨੇ ਹਿੰਦੁਸਤਾਨ ਦੀ ਬਰਾਬਰੀ ਕਰਨਾ, ਪਹਿਲਾਂ ਆਪਣੇ ਦੇਸ਼ ਦੀ ਸ਼ਾਂਤੀ ਲਿਆਉਣ, ਅੱਤਵਾਦ ਖਤਮ ਕਰਨ।
ਸ਼ਾਂਤੀ ਕਿਵੇਂ ਲਾਣਗੇ? ਮੈਂ ਬਲੌਗਸ ਦੀ ਗੱਲ ਕਰਾਂ, ਮੈਂ ਇੰਟਰਵਿਊਜ਼ ਦੀ ਗੱਲ ਕਰਾਂ, ਪਾਕਿਸਤਾਨ ਨੇ ਕਿਸੇ ਚੀਜ਼ ਦੀ ਗੱਲ ਕਰੀਏ ਨਾ, ਉਹ ਪਤਾ ਬੱਚਾ ਬੱਚਾ ਕਹਿੰਦਾ ਕਿ ਇੰਡੀਆ ਹਮਾਰਾ ਦੁਸ਼ਮਣ ਹੈ। ਤੇ ਇੱਕ ਹੋਰ ਸਭ ਤੋਂ ਵੱਡੀ ਗੱਲ, ਉਹ ਮਰਨ ਤੋਂ ਇਸ ਕਰਕੇ ਨਹੀਂ ਡਰਦੇ, ਉਹ ਕਹਿੰਦੇ ਮਰਨ ਤੋਂ ਬਾਅਦ ਸਾਡੀ ਜ਼ਿੰਦਗੀ ਸ਼ੁਰੂ ਹੁੰਦੀ ਹੈ।
ਤੁਹਾਨੂੰ ਮੈਂ ਇੱਕ ਤੁਹਾਨੂੰ ਮੈਂ ਇੱਕ ਗੱਲ ਕਵਾਂਗਾ ਮੈਡਮ, ਤੁਹਾਨੂੰ ਮੈਂ ਗੱਲ ਕਵਾਂਗਾ, ਤੁਹਾਡੀ ਆਉਣ ਜਾਣ ਟਿਕਟ ਖਰਚਾ ਮੈਂ ਦਊਂਗਾ, ਤੁਹਾਡਾ ਤੇ ਤੁਹਾਡੇ ਕੈਮਰਾਮੈਨ ਦਾ। ਮੇਰੀ ਗੱਲ ਸੁਣੋ, ਸੁਣੋ ਸੁਣੋ, ਰਾਸ਼ਟਰੀ shiv sena ਸੰਘ ਤੁਹਾਡਾ ਖਰਚਾ ਦੇਗੀ ਆਉਣ ਜਾਣ ਦਾ।
ਬਿਲਕੁਲ
ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ ਨਾ, ਤੁਸੀਂ ਪਾਕਿਸਤਾਨ 'ਚ ਜਾ ਕੇ ਉੱਥੇ ਆਮ ਜਨਤਾ ਦੀ ਤੁਸੀਂ ਇੰਟਰਵਿਊ ਲਓ, ਉਹ ਕਹਿ ਕੇ ਅਸੀਂ ਤੇ ਇੰਡੀਆ ਜਾਣਾ ਚਾਹੁੰਦੇ ਆ, ਅਸੀਂ ਪਾਕਿਸਤਾਨ ਰਹਿਣਾ ਨਹੀਂ ਚਾਹੁੰਦੇ, ਕਿਉਂਕਿ ਉਹ ਖੁਦ ਕਹਿੰਦੇ ਉੱਥੇ।
ਖਰਚੇ ਦੀ ਲੋੜ ਨਹੀਂ ਸਰ।
ਉਹ ਮੇਰੀ ਗੱਲ ਸੁਣੋ, ਸਵਾਲ ਕਰੋ, ਜਵਾਬ ਲਓ।
ਸਰ, ਇਹ ਇਹ ਦੇਖੋ, ਸਿੱਕੇ ਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਜੋ ਮੈਂ ਹੁਣ ਗੱਲ ਕਰਕੇ ਹਟੀ ਹਾਂ, ਬੱਚਾ ਬੱਚਾ ਕਹਿੰਦਾ ਸਾਡੀ ਜ਼ਿੰਦਗੀ ਮਰਨ ਤੋਂ ਬਾਅਦ ਸ਼ੁਰੂ ਹੁੰਦੀ ਹੈ। ਇਹ ਕਿਸ ਤਰ੍ਹਾਂ ਦੀ ਸਿੱਖਿਆ ਹੈ?
ਬੱਚਾ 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 ਉਹ ਕਹਿੰਦਾ ਜਿਹਦੇ ਦਿਮਾਗ ਦੇ ਵਿੱਚ ਇੱਕ ਆਤੰਕਵਾਦ ਪਾਇਆ ਜਾਂਦਾ, ਜਿਹਦੇ ਦਿਮਾਗ ਦੇ ਵਿੱਚ ਇੱਕ ਪਾਇਆ ਜਾਂਦਾ ਕਿ ਅਸੀਂ ਜਿਹੜਾ ਇੰਡੀਆ ਇਹ ਕਾਫਰ ਨੇ, ਇਹ ਸਾਡੇ ਦੁਸ਼ਮਣ ਨੇ, ਉਹਨਾਂ ਦਿਮਾਗ 'ਚ ਇਹ ਉਹ ਬੱਚੇ ਨੇ।
ਬਿਲਕੁਲ ਬਿਲਕੁਲ।
ਅਦਰਵਾਇਜ਼ ਤੁਸੀਂ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਉੱਥੇ ਕਿ ਜਿਹੜੇ ਇੰਡੀਆ ਇੰਡੀਆ ਵਾਲੇ ਹੱਕ 'ਚ ਬੋਲਦੇ ਨੇ। ਬਲੂਚਿਸਤਾਨ ਦੇ ਪਰਸੋਂ ਮੈਂ ਨਿਊਜ਼ ਪੜ੍ਹੀ ਹੈ, ਬਲੂਚਿਸਤਾਨ ਨੇ ਮੋਦੀ ਸਾਹਿਬ ਨੂੰ ਕਿਹਾ ਅਸੀਂ ਜਨਗਣ ਮਨ ਦੀ ਅਤੇ ਅਸੀਂ ਰਾਸ਼ਟਰੀ ਗਾਣਾ ਸਾਨੂੰ ਦਿਓ, ਅਸੀਂ ਉਹਦੇ ਗਾਣਾ ਮੈਂ ਦਿੱਲੀ ਵਿੱਚ ਸਾਡੇ ਕੋਲ ਐਮਬੈਸੀ ਖੋਲੋ। ਕਿਉਂ? ਕਿਉਂਕਿ ਇੰਡੀਆ ਨੂੰ ਪਿਆਰ ਕਰਦੇ ਨੇ। ਤੁਸੀਂ ਦੇਖੋ, ਅੱਜ ਬਲੂਚਿਸਤਾਨ ਨੂੰ ਕਹਿ ਦੋ, ਅੱਜ ਇੰਡੀਆ ਚ ਮਿੰਟ ਵਾਲਾ ਆਊਗਾ।
ਇੰਡੀਆ ਨੇ ਦੇਖੋ ਪਿਆਰ ਮੁਹੱਬਤ ਹੀ ਵੰਡਿਆ ਹੈ, ਦੋਸਤੀ ਦਾ ਪੈਗਾਮ ਹੀ ਦਿੱਤਾ ਹੈ ਤੇ ਸ਼ਾਂਤੀ ਹੀ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ।
ਦੇਖੋ ਮੈਡਮ, ਤੁਰਕੀ ਵਰਗੇ ਬੰਦੇ ਦੇਖੋ, ਜਿਹਦੇ ਉੱਥੇ ਭੁਚਾਲ ਆਇਆ, ਭੁੱਖਮਰੀ ਪੈ ਗਈ, ਸਭ ਤੋਂ ਪਹਿਲਾਂ ਮਦਦ ਇੰਡੀਆ ਨੇ ਭੇਜੀ।
ਬਿਲਕੁਲ।
ਔਰ ਜਦੋਂ ਜੰਗ ਦੀ ਵਾਰੀ ਆਈ ਤਾਂ ਜਾ ਕੇ ਪਾਕਿਸਤਾਨ ਖੜ ਗਿਆ। ਇਹੋ ਜਿਹੇ ਨਪੁੰਸਕਾਂ ਨੇ ਕੀ ਕਰਨਾ? ਮੈਂ ਤਾਂ ਮੋਦੀ ਸਾਹਿਬ ਦੀ ਗੱਲ ਕਹਾਂਗਾ, ਮੋਦੀ ਸਾਹਿਬ, ਆਪਾਂ ਨੂੰ ਕੋਈ ਲੋੜ ਕਿਸੇ ਮਦਦ ਕਰਨ ਦੀ, ਜਿਹੜਾ ਸਾਡੇ ਨਾਲ ਖੜਾ ਹੈ ਉਹਦੇ ਨਾਲ ਸੀਨਾ ਤਾਣ ਕੇ ਅਸੀਂ ਖੜੇ ਹਾਂ। ਜਿਹੜੇ ਸਾਡੇ ਖਿਲਾਫ ਚੱਲੇਗਾ, ਡਟ ਕੇ ਉਹਦਾ ਬਾਈਕਾਟ ਹੋਏਗਾ। ਪੂਰੇ ਇੰਡੀਆ ਨੂੰ ਮੈਂ ਕਹਾਂਗਾ ਟੋਟਲ ਬਾਈਕਾਟ ਕੀਤਾ ਜਾਵੇ, ਤੁਰਕੀ ਨਾਲ ਬਾਈਕਾਟ ਕੀਤਾ ਜਾਵੇ, ਕੋਈ ਇਹਨਾਂ ਵਪਾਰ ਨਹੀਂ ਕਰਨਾ, ਚੀਨ ਨਾਲ ਅਸੀਂ ਕੋਈ ਵਪਾਰ ਨਹੀਂ ਕਰਨਾ, ਜਿਹੜੇ ਸਾਡੇ ਖਿਲਾਫ ਨੇ ਉਹਦਾ ਟੋਟਲ ਬਾਈਕਾਟ ਹੈ।
ਮੇਡ ਇਨ ਇੰਡੀਆ ਤੇ ਹੁਣ ਫੋਕਸ ਕਰੋਗੇ?
ਬਿਲਕੁਲ ਜੀ, made in make in India.
ਆਮ ਜਨਤਾ ਜਿਹੜੀ brands Brands ਜੋ ਆਪਾਂ ਬਾਹਰੋਂ ਮੰਗਾ ਕੇ ਪਾ ਰਹੇ, ਇੰਡੀਅਨ ਨੂੰ ਵੀ ਕਹੋ, ਸਾਰਿਆਂ ਨੂੰ,
ਮੈਂ ਕਿਹਾ ਜੀ, ਮੈਂ ਕਿਹਾ ਇੰਡੀਆ ਬੜਾ ਸਕਸ਼ਮ ਹੈ, ਅੱਜ ਇੰਡੀਆ ਨੇ ਆਪਣੀ ਤਾਕਤ ਵੀ ਦਿਖਾ ਦਿੱਤੀ। ਇੰਡੀਆ ਦੇਖੋ ਡਿਫੈਂਸ ਵੀ ਤਾਕਤ।
ਨੌਜਵਾਨਾਂ ਨੂੰ ਕਹੋ ਕਿ ਇੰਡੀਆ ਦਾ ਹੀ ਬਣਿਆ ਖਾਣ ਪਾਣ ਲੈਣ।
ਮੈਂ ਨੌਜਵਾਨਾਂ ਮੈਂ ਨੌਜਵਾਨਾਂ ਨੂੰ ਕਹਾਂਗਾ ਜੀ, ਟੋਟਲ ਬਾਈਕਾਟ ਕੀਤੇ ਬਾਹਰ ਚਾਈਨਾ ਦਾ ਵੀ ਔਰ ਤੁਰਕੀ ਦਾ ਵੀ, ਆਪਣੇ ਹੀ ਦੇਸ਼ ਦੇ ਪ੍ਰੋਡਕਟ ਬਣਾਓ। ਬੜਾ ਅੱਛਾ ਦੇਸ਼ ਅੱਜ ਤਰੱਕੀ ਕਰ ਰਿਹਾ, ਬੜੇ ਅੱਛੇ ਪ੍ਰੋਡਕਟ ਬਣਾ ਰਿਹਾ, ਜਿਹਦੇ ਬਾਅਦ ਮੁਲਕ ਡਿਮਾਂਡ ਹੈਗੀ ਹੈ, ਆਪਣੇ ਪ੍ਰੋਡਕਟ use ਕਰੋ। ਕੀ ਲੈਣਾ ਸੀ ਉਹਨਾਂ ਦਾ? ਆਪਣੀ ਇਕਨੋਮਿਕ ਫਾਇਦੇ ਹੋਰ ਚੀਜ਼ਾਂ ਲੈ ਕੇ ਜਾਈ। ਅੱਜ ਚੌਥੇ ਨੰਬਰ ਤੇ ਹੈਗਾ ਤੇ ਸਾਡਾ ਜਿਹੜਾ ਮੁਲਕ ਹੈ ਆਉਣ ਵਾਲੇ ਦੇਸ਼ ਇੱਕ ਪਹਿਲੇ ਨੰਬਰ ਤੇ ਹੋ ਗਿਆ ਬਣਾ। ਤੁਸੀਂ ਵੀ ਇੱਥੇ, ਮੈਂ ਵੀ ਤਾਂ। ਕਿਉਂ ਅਮਰੀਕਾ ਵਰਗੇ ਬੰਦੇ ਦੇਸ਼ ਹਿਲਦੇ ਪਏ ਨੇ? ਪਰ ਪਤਾ ਕਿ ਅਮਰੀਕਾ ਸਾਡੇ ਇੰਡੀਆ ਸਟਰੋਂਗ ਹੋ ਰਿਹਾ। ਅੱਜ ਚੌਥੇ ਨੰਬਰ ਤੇ, ਪਹਿਲੇ ਨੰਬਰ ਤੇ ਵੀ ਆਏਗਾ।
ਉਹਨਾਂ ਦੇ ਬੈਸਟ ਤੋਂ ਬੈਸਟ ਉੱਪਰ ਦੀ ਪੋਸਟ ਤੇ, ਟੌਪ ਤੇ ਇੰਡੀਅਨ ਹੀ ਬੈਠਾ ਹੋਇਆ ਨਜ਼ਰ ਆਏਗਾ।
ਮੈਂ ਮੈਂ ਤੁਹਾਨੂੰ ਮੈਂ ਤਾਂ ਹੀ ਮੈਂ ਕਹਿਣਾ ਚਾਹੁੰਦਾ, ਸਾਡਾ ਦੇਸ਼ ਬੜਾ ਸਕਸ਼ਮ ਹੈ, ਬੜਾ ਤਾਕਤਵਰ ਹੈ, ਬੜਾ ਸੂਝਵਾਨ ਹੈ, ਜਨਤਾ ਬੜੀ ਸੂਝਵਾਨ ਹੈ।
ਕਈ ਐਗਜ਼ਾਮਪਲਸ ਦੇਖ ਚੁੱਕੇ ਹੋ।
ਟੋਟਲ ਅਸੀਂ ਉਹਨਾਂ ਬਾਈਕਾਟ ਕਰਾਂਗੇ ਬਾਹਰਲੇ ਮੁਲਕਾਂ ਦਾ ਜਿਹੜੇ ਸਾਡੇ ਦੇਸ਼ ਦੇ ਖਿਲਾਫ ਚੱਲਦੇ ਨੇ। ਜਿਹੜੇ
ਅੱਛਾ, ਇੱਕ ਚੀਜ਼ ਹੋਰ ਹੈ, ਆਪਣੇ ਜਿਹੜੇ ਇੰਡੀਆ ਦੇ Pollywood ਦੇ, ਬਾਲੀਵੁੱਡ ਦੇ ਸਟਾਰਸ ਨੇ, ਉਹ ਉਹਨਾਂ ਦੀ ਜ਼ੁਬਾਨ ਕਿਉਂ ਨਹੀਂ ਖੁੱਲਦੀ?
ਉਹ ਤੇ ਮੈਡਮ
ਉਹਨਾਂ ਦੇ ਹਰ ਇੱਕ ਆਰਟਿਸਟ ਨੇ ਜਵਾਬ ਦਿੱਤਾ
ਨਸਲ ਹੈ ਮੈਡਮ, ਨਸਲ ਨਾ ਖੂਨ ਚ ਉਹਨਾਂ ਦੇ ਕੀ। ਦੇਖੋ ਨਾ ਹੁਣ ਜਿਹੜੇ ਸਾਡੇ ਸਾਡੇ ਇੰਡੀਆ ਖਾਂਦੇ ਸੀ, ਸਾਡੇ ਇੰਡੀਆ ਬਾਰੇ ਬੋਲਦੇ ਵਿੱਚ ਜਿਹੜੇ ਸੀ, ਉਹ ਪਾਕਿਸਤਾਨ ਇੱਕ ਇੱਕ ਪਾਕਿਸਤਾਨ ਕਲ ਮੈਂ ਕਹਿੰਦੀ ਆਪਣੇ ਵਾਲੇ ਬੋਲੇ ਜੀ, ਆਪਣੇ ਵਾਲੇ ਆਪਣੇ ਇੰਡੀਅਨ ਜਿਹੜੇ Punjabi ਫਿਲਮਾਂ ਦੇ ਐਕਟਰ ਵਗੈਰਾ ਨੇ, ਉਹਨਾਂ ਨੇ ਜਵਾਬ ਦਿੱਤਾ।
ਨਹੀਂ, ਉਹ ਬੋਲ ਕੇ ਆਪਣੇ ਵਾਲੇ ਕਿਉਂ ਨਹੀਂ ਬੋਲਦੇ? ਆਪਣੇ ਵਾਲੇ
ਔਰ ਮੈਂ ਕਹਾਂਗਾ ਬੜਾ ਵਧੀਆ ਗੱਲ ਹੈਗਾ, ਟੋਟਲ ਪਾਕਿਸਤਾਨ ਦੇ ਜਿਹੜੇ ਕਲਾਕਾਰ ਬਾਈਕਾਟ ਕੀਤੇ ਜਾਵੇ, ਸਾਡੇ ਦੇਸ਼ 'ਚ ਬੜੇ ਵੱਡੇ ਵੱਡੇ ਕਲਾਕਾਰ ਬਣੇ
ਸਭ ਤੋਂ ਪਹਿਲਾਂ ਦੇਖੋ, ਆਪਰੇਸ਼ਨ ਸਿੰਦੂਰ ਹੋਇਆ, ਸਵੇਰੇ ਸਵੇਰੇ ਹਾਨੀਆ ਆਮਿਰ ਦਾ ਬਿਆਨ ਆ ਗਿਆ। ਕਿਉਂ ਨਹੀਂ ਇੰਡੀਆ ਵੱਲੋਂ ਕਿਸੇ ਆਰਟਿਸਟ ਨੇ ਉੱਠ ਕੇ ਪਹਿਲ ਕਦਮੀ ਕਰੀ ਆਵਾਜ਼?
ਦਿੱਤਾ ਮੈਡਮ। ਨੇ ਤੁਸੀਂ ਦੇਖਿਆ ਨਾ, ਇੱਥੇ ਸਾਡੇ ਪਾਕਿਸਤਾਨ ਜਿਹੜੇ ਇੰਡੀਅਨ Punjabi ਦੇ ਕਲ ਐਕਟਰ ਨੇ, ਕਈਆਂ ਨੇ ਜਵਾਬ ਦਿੱਤਾ ਹੋਇਆ ਕਿ ਤੁਸੀਂ ਤੋਂ ਦੇਖੋ ਦੇਖੋ ਗੱਲ ਦੇਖੋ ਗੱਲ ਤਾਂ ਹੈ ਗੁਰਪ੍ਰੀਤ ਘੁੱਗੀ ਦਾ, ਮੈਂ ਦੱਸਣਾ, ਉਹਨਾਂ ਨੇ ਜਵਾਬ ਪੜਿਆ।
ਨਾ ਨਾ, ਬਾਲੀਵੁੱਡ ਦਾ ਇੱਕ ਇੱਕ ਆਰਟਿਸਟ ਦੱਸੋ। ਦੇਵ ਖਰੋੜ ਮੈਂ ਵੀ ਦੱਸਦਾ ਸਰ।
ਨਹੀਂ ਨਹੀਂ, ਚਲੋ ਮੈਂ ਇੱਕ ਦੱਸਣਾ ਚਾਹੁੰਦਾ ਕਿ ਪਤਾ ਕੀ ਹੁੰਦਾ ਵਾ, ਉਹਨੇ ਜੋ ਉਹਨੇ ਤਾਂ ਮੂੰਹ ਕਦੇ ਬੋਲਤਾ, ਹੁਣ ਉਹ ਬਾਈਕਾਟ ਹੋ ਗਿਆ।
ਹੂੰ ਹੂੰ
ਪਾਕਿਸਤਾਨ ਤਾਂ ਉਹਨਾਂ ਕੋਲ ਪੁੱਛਦਾ ਨਹੀਂ ਸੀ, ਇੰਡੀਆ ਵਾਲਿਆਂ ਨੂੰ ਸਿਰ ਤੇ ਬਿਠਾ ਲਿਆ। ਹੁਣ ਬੈਕ ਹੋ ਗਿਆ, ਬੈਕਵਰਡ ਹੋ ਗਿਆ। ਸਵਾਲ ਇਸ ਗੱਲ, ਜਿਹੜਾ ਬੰਦਾ ਸਾਡੇ ਦੇਸ਼ ਦੇ ਖਿਲਾਫ ਚੱਲੇਗਾ, ਚਾਹੇ ਉਹ ਕਲਾਕਾਰ ਹੋਵੇ ਚਾਹੇ ਕੋਈ ਵੀ ਹੋਵੇ, ਉਹਦਾ ਟੋਟਲ ਬਾਈਕਾਟ ਕਰਨਾ ਚਾਹੀਦਾ ਹੈ। ਵਪਾਰ ਵੱਲੋਂ ਬਾਈਕਾਟ ਕਰਨਾ ਚਾਹੀਦਾ ਹੈ, ਫਿਲਮ ਵੱਲੋਂ ਬਾਈਕਾਟ ਕਰਨਾ ਚਾਹੀਦਾ ਕਿ ਉਹਨਾਂ ਨੂੰ ਅਕਲ ਆਵੇ ਕਿ ਹਿੰਦੁਸਤਾਨ ਨੇ ਪੰਗਾ ਲੈਣਾ ਕਿ ਆਸਾਨ ਨਹੀਂ। ਅੱਜ ਦਿਖਾ ਦਿੱਤਾ ਨਾ, ਜਿਹੜਾ ਸਾਡੇ ਛੱਬੀ ਜਾਂ ਸਤਾਈ ਜਿਹੜੇ ਸਾਡੇ ਪਹਿਲਗਾਮ ਚ ਉਹਨੇ ਨਿਰਦੋਸ਼ ਮਾਰੇ ਨੇ, ਆਪਰੇਸ਼ਨ ਸਿੰਦੂਰ ਨੇ ਦੱਸਤਾ ਹੈ, ਤੁਹਾਡੇ ਘਰ ਜਾ ਕੇ ਮਾਰ ਕੇ ਆਏ ਆ। ਸਾਡੀ ਕੁੜੀਆਂ ਨੇ, ਚਾਹੇ ਮੁਸਲਮਾਨ ਕੁੜੀਆਂ, ਉਹ ਦਿਖਾ ਦਿੱਤਾ ਕਿ ਹਿੰਦੂ, ਸਿੱਖ, ਮੁਸਲਮ, ਹਿੰਦੂ ਅਸੀਂ ਇਕੱਠੇ ਹਾਂ। ਇਹ ਦਿਖਾ ਦਿੱਤੀ ਚੀਜ਼।
ਜੀ ਬਿਲਕੁਲ। ਮੈਡਮ ਕੁਰੈਸ਼ੀ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਅਸੀਂ ਇੱਕ ਸੀਗੇ, ਇੱਕ ਹੈਗੇ ਆ ਤੇ ਹਮੇਸ਼ਾ ਰਵਾਂਗੇ, ਫੁੱਟ ਕੋਈ ਨਹੀਂ ਪਾ ਸਕਦਾ। ਕਲਾਕਾਰਾਂ ਨੂੰ ਵੀ ਆਪਾਂ ਇਹੀ ਕਵਾਂਗੇ ਕਿ ਇੰਡੀਆ ਦੇ ਵਿੱਚ ਰਹਿ ਰਹੇ ਹੋ, ਇੰਡੀਆ ਦਾ ਖਾ ਰਹੇ ਹੋ, ਪਾ ਰਹੇ ਹੋ ਤੇ ਇੰਡੀਆ ਤੋਂ ਕਮਾ ਰਹੇ ਹੋ, ਪਰਿਵਾਰ ਪਾਲ ਰਹੇ ਹੋ, ਤੇ ਇੰਡੀਆ ਦੇ ਰਹਿ ਕੇ ਦੇਖੋ, ਇੱਕ ਵਾਰੀ ਅਪਣਾ ਕੇ ਦੇਖੋ, ਜ਼ਹਿਰ ਨਾ ਉਗਲੋ। ਜਿਹੜੇ ਕਲਾਕਾਰ ਨੇ ਆਪਣੀ ਜ਼ੁਬਾਨ ਤੱਕ ਖੋਲਣੀ ਸਹੀ ਨਹੀਂ ਸਮਝੀ ਨਾ ਇਸ ਦੌਰਾਨ, ਉਹਨਾਂ ਕਲਾਕਾਰਾਂ ਨੂੰ ਵੀ ਆਪਾਂ ਇੱਕ ਗੱਲ ਹੋਰ ਕਹਿਣਾ ਚਾਹਾਂਗੇ ਕਿ ਫਿਲਮਾਂ ਇੰਡੀਆ ਦੇ ਵਿੱਚ ਹੀ ਚੱਲਦੀਆਂ ਨੇ ਤੇ ਇੰਡੀਆ ਦੀ ਜਨਤਾ ਹੀ ਤੁਹਾਨੂੰ ਪਿਆਰ ਦੇ ਕੇ ਸਿਰ ਤੇ ਬਿਠਾ ਰਹੀ ਹੈ। ਜੇ ਫੈਨਸ, ਜੇ ਜਨਤਾ ਹੀ ਤੁਹਾਡਾ ਬਾਈਕਾਟ ਕਰਨਾ ਸ਼ੁਰੂ ਕਰ ਦੇ ਤੇ ਕਾਹਦੇ ਕਲਾਕਾਰ ਤੁਸੀਂ? ਇਸ ਤੋਂ ਇਲਾਵਾ ਇੱਕ ਗੱਲ ਹੋਰ, ਮੇਡ ਇਨ ਇੰਡੀਆ ਤੇ ਫੋਕਸ ਅਸੀਂ ਕਰ ਸਕਦੇ, ਤੁਸੀਂ ਕਰ ਸਕਦੇ ਹੋ, ਸਾਡੀ ਜਨਤਾ ਕਰ ਸਕਦੀ ਹੈ, ਸਾਡਾ Politics ਕਰ ਸਕਦਾ ਹੈ, ਸਾਡੀ ਸੈਨਾ ਇਹਦੇ ਵਿੱਚ ਜ਼ੋਰ ਪਾ ਸਕਦੀ ਹੈ, ਸਾਡੇ ਜਿਹੜੇ ਮਿਨਿਸਟਰੀ ਹੈ ਉਹ ਜ਼ੋਰ ਪਾ ਸਕਦਾ ਹੈ, ਲੇਕਿਨ ਸਭ ਤੋਂ ਪਹਿਲਾਂ ਸ਼ੁਰੂਆਤ ਅਸੀਂ ਕਰਾਂਗੇ, ਇੱਕ ਨੌਜਵਾਨ, ਕਿਉਂਕਿ ਜੋ ਬ੍ਰਾਂਡਾਂ ਦੇ ਮਗਰ ਲੱਗਾ ਹੋਇਆ ਤੇ ਫੋਰਨ ਕੰਟਰੀਜ਼ ਦੇ ਵਿੱਚ ਜਾ ਕੇ ਉਹਨਾਂ ਦੇ ਬ੍ਰਾਂਡ ਪਾ ਕੇ ਆਪਣੇ ਇੰਡੀਆ ਨੂੰ ਠੋਕਰਾਂ ਤੇ ਰੱਖ ਰਿਹਾ। ਕਿਤੇ ਨਾ ਕਿਤੇ ਇਹ ਗੱਲ ਕੜਵੀ ਹੈ ਲੇਕਿਨ ਸੱਚੀ ਹੈ। ਸੱਚ ਹਮੇਸ਼ਾ ਚੁਭਦਾ ਹੈ, ਇੱਕ ਮਿੰਟ ਲਈ ਚੁਭੇ ਚੁਭੇਗਾ ਲੇਕਿਨ ਦੂਜੇ ਮਿੰਟ ਸੋਚਣ ਤੇ ਮਜਬੂਰ ਜ਼ਰੂਰ ਹੋ ਜਾਓਗੇ ਕਿ ਕਿਤੇ ਨਾ ਕਿਤੇ ਸਹੀ ਕਿਹਾ ਗਿਆ। ਸੋ ਇਹ ਤਮਾਮ ਵੀਡੀਓ ਹੁਣ ਤੁਹਾਡੇ ਸਾਹਮਣੇ ਹੈ, ਤੁਹਾਡਾ ਕੀ ਕਹਿਣਾ ਕਮੈਂਟ ਸੈਕਸ਼ਨਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰੋ ਤੇ ਦੇਖਦੇ ਰਹੋ Headlines twenty four. ਕੈਮਰਾ ਪਰਸਨ ਐਂਜੇ ਦੇ ਨਾਲ ਸ਼ਿਵਾਂਗੀ।